ਮਨਪ੍ਰੀਤ ਦਾ ਇੱਕ ਮੇਰਾ ਹੈ, ਬਾਕੀ ਇਹ ਦੁਪੱਟੇ ਨੇਗੇ।
ਭਾਬੀ, ਵੈਸੇ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ ਹਨਾ? ਹੁਣ ਸੂਟਾਂ ਵਾਲੀ ਦੁਕਾਨ ਚ ਗਈਆਂ, ਸੂਟ ਹੀ ਲੈ ਕੇ ਆਵਾਂਗੇ, ਸਬਜ਼ੀ ਥੋੜੀ ਲੈ ਕੇ ਆਵਾਂਗੇ।
ਮੇਰੀ ਚਾਚੀ ਅੱਡ ਤੋਤੇ ਦੀ ਨਸਲ ਚੋਂ ਬਣ ਜੇ ਤਾਹਾਂ ਚੜਦੀ ਹੈਗੀ, ਦੇਖ।
ਓਏ ਯਾਰ, ਤੇਰੀ ਚਾਚੀ ਦੀ ਨਸਲ ਦਾ ਅੱਜ ਤੱਕ ਮੈਨੂੰ ਨਹੀਂ ਪਤਾ ਲੱਗੀ ਵੀ ਕੀ ਹੈ।
ਅਮਰੂਦ ਦੇਖਦੀ ਤੀ ਕਿ
ਬੇਸ਼ਰਮ ਦਾ ਤੂੰ ਐ, ਇੱਥੇ ਪਤਾ ਨਹੀਂ ਕੀ ਕਰਨਾ ਹੈ ਕੀ ਨਾ। ਮੇਰੇ ਸਾਲੇ ਦੇ ਮਾਂ ਪੁੱਤ ਪਤਾ ਨਹੀਂ ਕੀ ਕਰਦੇ ਫਿਰਦੇ ਨੇ, ਕੀ ਨਾ ਕਰਦੇ ਫਿਰਦੇ ਨੇ। ਇਹ ਮੇਰਾ ਸਾਲਾ ਮੇਰੇ ਪਾਈਆਂ ਦਾ ਲੀੜੇ ਵੀ ਦੱਸਦਾ ਵਾ ਸਾਂਭ ਕੇ।
ਉਹੀ ਗੱਲ, ਇਹ ਨੇ ਮਾਰਤੇ, ਆਪ ਤਾਂ ਉੱਥੇ ਕੰਜਰ ਜਾ ਕੇ ਬਹਿ ਗਿਆ।
ਬੇਬੇ, ਦਿਮਾਗ ਨਾ ਹਲਿਆ ਕਰ, ਕੁਛ ਨਹੀਂ।
ਓਹੋ, ਸ਼ੁਕਰ ਆ ਤੁਸੀਂ ਵੀ ਘਰੇ ਵੜ ਗਏ। ਮੈਂ ਤਾਂ ਨਾ ਜਿਉਂ ਆਈ ਆ, ਬੋਰ ਹੋਈ ਜਾਂਦੀ ਆ ਘਰੇ ਬੈਠੀ, ਕੋਈ ਜੀ ਨਹੀਂ ਦਿਸਦਾ, ਸਾਰੇ ਮੂੰਹ ਚੱਕ ਕੇ ਖੇਤ ਵੱਲ ਨੂੰ ਵਗ ਲਾ ਵੀਰ, ਫਿਰ ਮੈਂ ਅੱਜ ਕੱਲ ਦੀ ਆਈ ਆ।
ਕੀ ਹੋ ਗਿਆ ਭੈਣੇ? ਹਾਂ।
ਕੋਈ ਵੀ ਮੇਰੇ ਕੋਲੇ ਬੈਠਾ?
ਨੀ ਖੇਤ ਨੀ ਜੀਤੀ ਕਣਕ ਦੇਖਣ, ਤੇਰੇ ਬਾਪ ਦੀ ਤਾਂ ਨਿਸ਼ਾਨੀ ਵੀਰ। ਹਾਂ।
ਬੇਬੇ, ਇੱਕ ਤਾਂ ਨਾ ਤੂੰ ਤਪੀ ਰਹਿਨੀ ਆ, ਤਪੀ ਰਹਿਨੀ ਆ।
ਤਪੀ ਤਾਂ ਰਹਿਣੀ, ਆਪੇ ਮਾੜੇ ਦੇ ਮਗਰ ਲੱਗ ਗਈ।
ਨੀ ਭੈਣੇ, ਗਰਮੀ ਬਹੁਤ ਆ, ਨਾ ਇੰਨਾ ਆਪਦਾ ਖੂਨ ਸਾੜਿਆ ਕਰ, ਐਵੇਂ ਉੱਥੇ ਡਿੱਗ ਢਹਿ ਕੇ ਮਰ ਜਾਏਗੀ, ਸਾਨੂੰ ਪਤਾ ਵੀ ਨਹੀਂ ਲੱਗਣਾ।
ਮਰ ਜੂ ਪਰ ਆਨੰਦ ਕੱਟ ਜੂ।
ਕੁਛ ਨਹੀਂ, ਪਾਪੇ ਕੋਲੇ ਗਏ ਸੀ, ਉੱਥੇ ਬੈਠਾ ਹੈ, ਨਾ ਕਣਕ ਵੱਢਣ ਦੇਵੇ। ਮੈਂ ਬਈ ਮੈਂ ਕਿਹਾ ਮਾਂ, ਮੈਂ ਤਾਂ ਮੇਰੇ ਸਹੁਰੇ ਜਾਂਦਾ।
ਲੈ, ਕੰਮ ਦਾ ਟਾਈਮ ਹੈ, ਹੁਣ ਤੂੰ ਸਹੁਰੇ ਜਾਣਾ।
ਸਹੁਰੇ ਕੀ ਆ?
ਆ ਤਿਆਰ ਹੋ ਕੇ ਰਹੀ ਹੋਣੀ ਤੂੰ ਵੀ, ਮਗਰੋਂ ਮੈਨੂੰ ਲੈ ਜੂਗਾ।
ਲੈ ਬੇਬੇ, ਮੈਨੂੰ ਤਾਂ ਪਤਾ ਵੀ ਨਹੀਂ ਇਸ ਗੱਲ ਦਾ, ਹੁਣ ਮੈਂ ਕੱਪੜੇ ਵੀ ਨਹੀਂ ਪਾਣੇ ਤਾਂ ਮਨਪ੍ਰੀਤ ਨਹੀਂ ਹਟੀ ਹੈਗੀ, ਕਹਿੰਦੀ ਉਹ ਸੂਟ ਨਹੀਂ ਪਾਉਂਦੀ।
ਬੇਬੇ, ਆ ਨਾ ਤੇਰੀ ਬਹੁਤ ਵੱਡੀ ਗਲਤੀ ਆ ਜਿਹੜਾ ਤੂੰ ਭਾਬੀ ਨੂੰ ਕੋਸਣ ਜੇ ਲੱਗ ਪੈਣੀ ਆ। ਉਹਨੂੰ ਤਾਂ ਵਿਚਾਰੀ ਨੂੰ ਕੋਈ ਗੱਲ ਨਹੀਂ ਪਤਾ ਹੁੰਦਾ, ਵਾਸਤਾ ਨਹੀਂ, ਉਹਨੂੰ ਬੋਲਣ ਲੱਗ ਜਾਂਦੀ ਆ।
ਨਹੀਂ ਤੂੰ ਬਸ ਕਰ ਜਾ, ਮੈਨੂੰ ਤੇਰੀ ਫਾਰਮੈਲਟੀਆਂ ਦੀ ਲੋੜ ਨਹੀਂ ਹੈਗੀ, ਐਵੇਂ ਸਾਂਭ ਕੇ ਰੱਖ।
ਕੀ ਫਾਰਮੈਲਟੀਆਂ ਦੀ ਲੋੜ ਨਹੀਂ? ਫੇਰ ਕਹਿ ਦਿੰਦੀਆਂ ਨੂੰਹਾਂ ਬੋਲਦੀਆਂ। ਪਹਿਲਾਂ ਤੁਸੀਂ ਆਪਦੀ ਜ਼ਬਾਨ ਨਹੀਂ ਕੰਟਰੋਲ ਕਰਦੀਆਂ।
ਨੂੰਹ ਤਾਂ ਜਦੋਂ ਬੋਲੂ ਬੋਲੂ, ਪਹਿਲਾਂ ਧੀ ਬੋਲਦੀ ਐ।
ਧੀ ਤਾਂ ਬੋਲੂਗੀ ਜਦੋਂ ਧੀ ਦੀ ਮਾਂ ਗਲਤ ਹੈ।
ਲੱਗ ਰਿਹਾ ਡੰਡਾ ਏਡਾ ਵੱਡਾ ਬੋਲਣ ਨੂੰ। ਹਾਂ, ਹੱਦ ਹੋ ਗਈ ਜੰਮੀ, ਉਹ ਮੈਨੂੰ ਗੱਲ ਹੀ ਨਹੀਂ ਕਰਨ ਦਿੰਦੀ ਜਦੋਂ ਦੀ ਆਈ ਐ।
ਨਹੀਂ ਇਹਨਾਂ ਨੂੰ ਸਮਿਆ ਸਮਿਆ ਕੇ ਰੱਖਣੀ ਵਾਸਤੇ ਸਮਿਆਈ ਦਿੱਤੀ ਇੰਨੀ ਇੰਨੀ, ਨਾਲ ਪੈਸੇ ਲਾਏ ਨੇਗੇ।
ਮੈਂ ਤਾਂ ਆਏ ਸੀ ਮੈਂ ਕਾਹਨੂੰ ਕਹਿਨੀ ਆ, ਮੈਂ ਕਿ ਤੈਨੂੰ ਕਹਿ ਕੇ ਗਿਆ ਹੈ ਵੀ ਹਾਂ ਮੈਂ ਸਹੁਰੀ ਜਾਊਂਗਾ, ਕੱਪੜੇ ਪਾ ਕੇ ਰੱਖ।
ਅੱਗੇ ਤਾਂ ਮੇਰੇ ਕਹਿਣ ਤੇ ਹੀ ਚੱਲਦਾ ਇਹ, ਜਿਵੇਂ ਮੈਂ ਕਹਿੰਦੀ ਆ ਵੀ ਉਵੇਂ ਹੀ ਕਰਦਾ।
ਨਾਲੇ ਉਹ ਵਿਆਹੀ ਵਰੀ ਆ, ਉਹਨੂੰ ਵਿਚਾਰੇ ਨੂੰ ਜੇ ਸੂਟ ਪਾ ਲੈਣ ਜਰਦੇ ਹੀ ਨਹੀਂ ਦੱਸ। ਲੈ।
ਆ ਗਈ ਡੈਣ।
ਕਿਵੇਂ ਰੌਲਾ ਜਿਹਾ ਪਾ ਰੱਖਿਆ ਹੈ?
ਕੁਛ ਨਹੀਂ ਭਾਈ।
ਅੱਛਾ।
ਤੈਨੂੰ ਸੁਣ ਗਿਆ?
ਹਾਂ, ਮੈਨੂੰ ਤਾਂ ਬੀਹੀ ਚ ਸੁਣੀ ਜਾਂਦਾ ਸੀਗਾ, ਨਾਲੇ ਮੈਂ ਤਾਂ ਇੱਧਰ ਹੀ ਆਉਂਦੀ ਸੀਗੀ।
ਹੋਰ ਤਾਂ ਹੀ ਆਈ ਐ ਫਿਰ ਬਿੜਕ ਤਿੜਕ ਲੈਣ ਵੀ ਕੀ ਗੱਲ ਐ।
ਨਾ ਮੈਂ ਤਾਂ ਕੰਮ ਆਈ ਤੀ ਬੇਬੇ।
ਹਾਂ।
ਪ੍ਰੀਤ ਕੋਲ ਪੁੱਛਣ ਆਈ ਤੀਗੀ, ਜਿਹੜਾ ਤੂੰ ਉਹ ਕਾਲਾ ਸੂਟ ਨਹੀਂ ਲੈ ਕੇ ਆਈ ਤੀ, ਉਹੀ ਜੀ ਮੈਂ ਲਿਆ ਹੈਗਾ। ਮੈਨੂੰ ਤਾਂ 1200 ਦਾ ਲਾਇਆ, ਤੈਨੂੰ ਕਿੰਨੇ ਦਾ ਲਾਇਆ?
ਖੇਤੀ ਕਰਨੀ ਕਿਹੜਾ ਆਸਾਨ ਹੈਗੀ। ਆਹ ਹੜੰਬਾ ਜਿਹਾ ਲਾਇਆ ਤੀ, ਦੋ ਲੇਬਰ ਵਾਲੇ ਬੰਦੀ ਭੱਜ ਗਏ। ਇਹਦਾ ਬੁੜੇ ਨੂੰ ਇਹ ਕਹਿਣਾ ਆਸਾਨ ਸੀਗਾ, ਦੇ ਦੇ ਇੰਨੇ, ਦੇ ਦੇ ਇੰਨੇ। ਆਹ ਖੇਤੀ 'ਚ ਫਸਿਆਂਗੇ, ਔਖੇ ਹੋ ਰਿਹਾ। ਆ ਬਾਬਾ ਕਿੱਧਰੋਂ ਆਉਂਦਾ ਹੈ? ਕਿਉਂ ਬਾਬੇ, ਕੀ ਹਾਲ ਹੈ?
ਬੁਰਾ ਹਾਲ ਹੀ ਹੈ, ਪੁੱਛਣਾ।
ਕਿੱਧਰ ਫਿਰਦਾ ਪੈ ਪੀਆ ਲਈ?
ਓਹੋ,
ਊਂ ਨਾ ਭੰਨ ਲਈ।
ਇਹਦਾ ਪੱਟ ਕੇ ਲਿਆਇਆ ਤੀ ਓਏ, ਉਹਨਾਂ ਨਾ ਸਾਵੇਂ ਭਜਾ ਯਾਰ। ਮੇਰੇ ਸਾਲ ਦੀ ਲਾਈਟ ਨਹੀਂ ਆ ਰਹੀ।
ਹੋਰ ਤੂੰ ਤਾਂ ਆਪ ਧੁੱਪੇ ਧੁੱਪੇ ਘਰੇ ਨਹੀਂ ਤੇਥੋਂ ਬੈਠਾ ਜਾਂਦਾ, ਦੱਸ ਉਰੇ ਤੇਰਾ ਕੀ ਦੱਬਿਆ ਹੋਇਆ ਹੈਗਾ ਹੈ?
ਹੈਂ, ਦੱਬਿਆ ਦਾ ਮੱਲਾ ਜੱਟਾਂ ਦਾ ਖੇਤਾਂ 'ਚ ਕੀ ਦੱਬਿਆ ਹੁੰਦਾ।
ਬਾਈਆ ਚੱਲ।
ਓਹੋ, ਕਿੱਧਰ ਫਿਰਦਾ ਕਹੀ ਨਹੀਂ ਹੋਈ।
ਉਹ ਇੱਥੇ ਬਾਬੇ ਹੜੰਬਾ ਲਾਇਆ ਸੀਗਾ, ਮੈਂ ਸਰੋਂ ਹੀ ਕੁੱਟ ਲਾਂਗੇ।
ਅੱਛਾ,
ਦੋ ਬੰਦੀ ਭੱਜ ਗਏ, ਆਪਣੇ ਪਿੰਡ ਵਾਲੇ ਕਾਹਨੂੰ ਰਾਹ ਦਿੰਦੇ ਨੇ। ਮੈਂ ਤਾਂ ਮੰਡੀ 'ਚ ਜਾ ਕੇ ਆਉਣਾ ਹੁਣ, ਬਈਏ ਲਿਆਉਂਗਾ ਚਾਰ ਪੰਜ ਜਾ ਕੇ, ਨਾਲ ਤਾਂ ਉਹ ਪੈਸੇ ਘੱਟ ਲੈਂਦੇ ਨੇ।
ਕਹਿਤਾ ਹੋ ਤੂੰ ਬੰਦਿਆਂ ਨੂੰ ਕੁਛ?
ਕਿਹਾ ਕਾਹਨੂੰ ਹੈਗਾ।
ਹਾਂ,
ਇਹ ਹੁਣ ਚੰਬਲ ਨੇ ਜ਼ਿਆਦੇ ਵੀ ਕੰਮ ਤਾਂ ਸਾਥੀ ਕਰਾਉਣਾ ਹੈਗਾ।
ਨਹੀਂ ਨਹੀਂ, ਇਹ ਗੱਲ ਹੋਰ ਵੀ ਹੈ, ਆਪਾਂ ਵੀ ਥੋੜਾ ਜਿਹਾ ਲਾਲਚ ਜ਼ਿਆਦਾ ਕਰਦੇ ਆ ਪਿੰਡ ਵਾਲਿਆਂ ਕਰਕੇ। ਜੇ ਹੁਣ ਗੱਲ ਰਹੀ ਭਈਆਂ ਦੀ, ਠੀਕ ਹੈ, ਪਛੇਰੀ ਦਾ ਚਾਰ ਪਛੇਰੀਆਂ ਤਾਂ ਲੱਗ ਜਾਣਗੀਆਂ ਚੌਲਾਂ ਦੀਆਂ ਤੇਰੀਆਂ।
ਲਾਲਚ ਉਹਦਾ ਚਾਹੀਦੀ ਵੱਧ ਲੱਗ ਜਾਣਾ, ਹੁਣ ਅੜੇ ਹੋਏ ਕੰਮ 'ਚ ਕੀ ਕਰੀਏ, ਉਹਦਾ ਯਾਰ ਹੁਣ ਮਜਬੂਰੀ ਹੋ ਗਈ ਬਾਬੇ।
ਉਹ ਓਹੋ, ਐ ਨਹੀਂ, ਮਜਬੂਰੀ ਆਪਣਾ ਹੁਣ ਠਹਿਰ ਕੇ ਕਰ ਲੈ ਕੰਮ, ਪਰ ਜਿਹੜਾ ਬੰਦਾ ਪਿੰਡ ਵਾਲਾ ਜਿੱਥੇ ਬੰਦਾ ਖੜ ਗਿਆ ਨਾ, ਉੱਥੇ ਭਈਆ ਨਹੀਂ ਖੜ ਸਕਦਾ ਮੱਲਾ।
ਇਹਦਾ ਗੱਲ ਪਹਿਲਾਂ।
ਠੀਕ ਹੈ, ਕੱਲ ਕੱਲ ਨੂੰ ਰੱਬ ਨਾ ਕਰੇ ਘਰੇ ਕੋਈ ਢਿੱਲ ਮੱਠ ਹੋ ਗਈ, ਪਿੰਡ ਦੇ ਬੰਦੇ ਨੂੰ ਬੁਲਾਉਣਾ ਪੈ ਗਿਆ, ਉੱਥੋਂ ਭਈਏ ਨੂੰ ਬਿਹਾਰ ਤੋਂ ਲਿਆਏਗਾ ਤੂੰ?
ਨਾ ਇਹਦਾ ਗੱਲ ਤੇਰੀ ਸਹੀ ਆ ਬਾਬੇ।
ਬਿਹਾਰ ਤੋਂ ਲਿਆਏਗਾ ਭਈਏ ਨੂੰ?
ਨਾ ਨਾ, ਫਿਰ ਤੂੰ ਦਵਾ ਦੇ ਦੋ ਬੰਦੇ ਇਧਰੋਂ, ਤੂੰ ਤੇਰੀ ਤਾਂ ਬਥੇਰੀ ਜਾਣ ਪਛਾਣ ਆ ਪਿੰਡ 'ਚ, ਹਰੇਕ ਬੰਦਾ ਤੈਨੂੰ ਪੁੱਛ ਕੇ ਗੱਲ ਕਰਦਾ ਹੈ।
ਫੇਰ ਆਹੋ, ਐ ਤਾਂ ਫਿਰ ਹੁਣ ਮੋਤਬਰ ਬੰਦਾ ਵੀ ਆ ਮੈਂ ਪਿੰਡ ਦਾ, ਇਹ ਜੀ ਗੱਲ ਨਹੀਂ।
ਹੋਰ ਸਾਡੇ ਮੇਰਾ ਪਾਪਾ ਦੱਸਦਾ ਹੁੰਦਾ ਸੀ, ਕਹਿੰਦਾ ਜਿੰਨੇ ਰੌਲੇ ਤੇਰੇ ਬਾਬੇ ਨੇ ਪਿੰਡ 'ਚ ਨਿਮੇੜਦੇ, ਕਹਿੰਦੇ ਨਾ ਮਾਂ ਦਾ ਪੁੱਤ ਕੋਈ ਜੰਮੀ ਨਹੀਂ ਜਿਹੜਾ ਰੌਲੇ ਨਿਮੇੜਦੇ।
ਹਾਂ ਹਾਂ ਹਾਂ, ਸਹੀ ਗੱਲ ਆ। ਕਹਿੰਦਾ ਰੌਲੇ ਪੈਂਦੇ ਵੀ ਮੇਰੇ ਕਰਕੇ ਦੀ।
ਫਿਰ ਤਾਂ ਨਿਮੇੜਦਾ ਵੀ ਤੂੰ ਹੀ ਦੀ ਬਾਬੇ।
ਉਹੀ ਗੱਲ ਆ ਫਿਰ, ਕਹਿੰਦਾ ਬਹੁਤ ਰੌਲਿਆਂ ਚ ਮੋਢੀ ਰਿਹਾ ਪੁੱਤ ਮੈਂ।
ਇਹਦਾ ਗੱਲ ਸਹੀ ਹੈ ਬਾਬੇ।
ਕੇਰਾਂ ਦੀ ਗੱਲ ਹੈ ਭਾਈ, ਕੇਰਾਂ ਰੌਲਾ ਪੈ ਗਿਆ, ਬੰਦੇ ਲੜ ਪਏ ਆਪਸ ਵਿੱਚ।
ਅੱਛਾ।
ਲੜਾਈ ਕਾਹਦੀ? ਸੀਖਾਂ ਦੀ ਡੱਬੀ ਦੀ।
ਆਹੋ।
ਦੁਕਾਨ ਤੋਂ ਸੀਖਾਂ ਦੀ ਡੱਬੀ ਲੈ ਆਇਆ, ਕਹਿੰਦਾ ਐਂ ਕਰਕੇ ਉਹਨਾਂ ਲਿਖਿਆ ਉਹ ਵੀ 1 ਰੁਪਈਏ ਦੀ।
ਹਾਂ।
ਉਹ ਕਹਿੰਦਾ ਹਾਂ ਹਾਂ, ਵੀ ਤਾਂ ਐਂ ਲਿਖਦਾ ਵੀ 100 ਗ੍ਰਾਮ ਦੀ ਹੈ।
ਅੱਛਾ। ਅੱਛਾ।
ਉਹਨੇ ਘਰੇ ਜਾ ਕੇ ਭਾਈ ਜਦੋਂ ਦਿਖਾਈ, ਕਿਸੇ ਹੋਰ ਨੂੰ ਦਿਖਾਈ, ਉਹ ਭਾਈ ਦਾ 1 ਰੁਪਈਏ ਦੀ ਕਿਹੜਾ 100 ਗ੍ਰਾਮ, ਉਹਦਾ ਕੀ ਪਤਾ ਕਿੰਨੇ ਕੁ ਦੀ ਹੋਵੇ।
ਹੂੰ ਹੂੰ।
ਕੁਦਰਤੀ ਮੈਂ ਉੱਥੇ ਭਾਈ ਉਦੋਂ ਗਾਹਾਂ ਨਾ ਗੱਲ ਕਰੀ, ਮੈਂ ਖਾਂਦਾ ਤੀ ਜਰਦਾ ਬਾਠਲੀ ਚ ਹੈਂ।
ਅੱਛਾ, ਉੜਦਾ ਪੰਛੀ ਉੜਦਾ।
ਉਦੋਂ ਕਿਹਦਾ ਉੜਦਾ, ਹੁਣ ਤਾਂ ਹੁਣ ਆਏ ਨੇ ਤਾਂ ਉੜਦੇ ਪੰਛੀ ਵਾਲੇ ਤਾਂ।
ਅੱਛਾ।
ਉਹਦਾ ਡੱਬੀ ਚ ਆਉਂਦੀ ਹੁੰਦੀ ਸਾਡੇ ਵੇਲੇ, ਬਾਠਲੀ ਚ ਮਲ ਕੇ ਦੁਕਾਨ ਤੋਂ ਹੀ ਲਿਆਉਂਦੇ ਹੁੰਦੇ।
ਅੱਛਾ।
ਭਾਈ ਮੇਰੇ ਸਾਲੇ ਲੜੋ ਲੜਾਈਆਂ, ਬੁਰੇ ਹਾਲ,
ਡਾਂਗਾ ਚੱਲ ਰਹੀਆਂ ਫੁੱਲ।
ਮੈਂ ਕਹਿੰਦਾ ਪੂਰਾ ਘਮਸਾਨ ਬਈ ਦਾ।
ਅੱਛਾ।
ਫੇਰ ਭਾਈ ਮਹਾ ਕਰਕੇ ਗੱਲ ਦੱਸੋ ਮੈਨੂੰ ਲੜਾਈ ਕਾਦੀ ਹੈ?
ਹਾਂ।
ਉਹਦਾ ਕਹਿੰਦੇ ਵੀ ਐਂ ਕਰਕੇ ਆਇਆ ਮਹਾ ਮੇਰਾ ਇੱਕ ਡੱਬੀ ਤਾਂ ਫਿਰ ਮੈਂ ਉਹਨੂੰ ਦਿੱਤੀ ਲੈ ਕੇ, ਇੱਕ ਡੱਬੀ ਮੈਂ ਤਾਂ ਬਾਲੇ ਉਹਨੂੰ ਦਿੱਤੀ ਦੂਜੀ ਨੂੰ।
ਅੱਛਾ। ਤੂੰ ਤਾਂ ਦਾਨੀ ਆ ਬਾਬੇ, ਤੇਰੇ ਨਾਂ ਤੇ ਤਾਂ ਜਦੋਂ ਤੂੰ ਮਰ ਗਿਆ ਨਾ, ਲੋਕ ਪਿੰਡਾਂ 'ਚ ਸਬੀਲਾਂ ਲਾਇਆ ਕਰਨਗੇ ਵੀ ਉਹਦੇ ਨਾਂ ਤੇ ਤਾਂ ਨਾ।
ਮੈਂ ਤਾਂ ਫਿਰ ਨਾ ਨਾ, ਮੈਂ ਤਾਂ ਹੋਰ ਕਹਿਣਾ, ਜਦ ਮੈਂ ਮਰ ਗਿਆ ਮੇਰੇ ਨਾਮ ਤੇ ਗੇਟ ਬਣਾ ਦੀ।
ਹਾਂ। ਮੈਂ ਕਾਹਦਾ ਬਣਾਉ, ਮੈਂ ਤਾਂ ਆਪ ਤੇਰੇ ਵਰਗੀ ਆਂਗਾ, ਮੇਰੇ ਪਾਪੇ ਨਾਲ ਗੱਲ ਕਰ।
ਬਸ ਫੇਰ ਤੂੰ ਫਾਇਦੇ ਨਹੀਂ, ਫਾਇਦਾ ਫਾਇਦੇ ਨਹੀਂ ਗੱਲਾਂ ਕਰਨ ਦਾ।
ਚੱਲ ਕੋਈ ਗੱਲ ਨਹੀਂ, ਬਣਵਾ ਦਾਂਗੇ, ਬਣਵਾ ਬਣਵਾ ਦਾਂਗੇ, ਬਣਵਾ ਦਾਂਗੇ, ਕਾਹਨੂੰ ਘਬਰਾਉਣਾ।
ਫੇਰ ਤਾਂ ਸਪੀਡ ਤਾਂ ਤੂੰ ਲਾਈ ਖੜਾ, ਸੰਦਲ ਵਾਲਾ ਪਈ ਖੜਾ, ਪਾਣੀ ਦਾ ਜਲ ਜੀ ਦਾ ਨਾ ਪੈ ਨਹੀਂ ਕਿਤੇ। ਨਾ ਫਾਇਦਾ ਨਹੀਂ। ਮੈਂ ਹੋਰ ਗੱਲ ਦੱਸ, ਤੇਰਾ ਨਾਮ ਕੀ? ਆਸ਼ੂ ਹੈ ਤੇਰਾ ਨਾਮ? ਆਸ਼ੋ?
ਆਸ਼ੂ ਏ, ਆਸ਼ੂ ਹੈਗਾ, ਆਸ਼ਾ ਕਾਹਨੂੰ, ਆਸ਼ਾ ਨੂੰ ਮੈਂ ਟਰੈਟਾਂ।
ਨਾ ਆਸ਼ੋ, ਆਛੂ ਆਛੂ ਆਛੂ, ਐ ਹੈ ਗੱਲ।
ਹਾਂ, ਆਸ਼ੂ ਆਸ਼ੂ। ਹਾਂ ਹਾਂ ਬਾਬੇ।
ਜਿਵੇਂ ਹੁਣ ਯਾਰ ਮੈਨੂੰ ਪਹਿਲਾਂ ਲੰਬੜਦਾਰਾਂ ਤੇਰੇ ਨਾਲ ਉੱਤੇ ਬੈਠੀ ਅਖਬਾਰ ਚ ਪੜ੍ਹਦੀ ਸੀ ਅੱਡੇ ਦੀ ਵੀ ਗੱਲ ਉਹ ਸੱਚੀ ਹੈ ਭਲਾ ਬਿਮਾਰੀ ਵਾਲੀ?
ਉੱਥੇ ਅੱਡੇ ਤੇ।
ਬਿਮਾਰੀ ਵਾਲੀ ਗੱਲ ਆਏ
ਮੇਰਾ ਦਿਲ ਪਤਲਾ ਉਹ ਤਾਂ ਮੈਂ ਬਹੁਤ ਨਿੱਠਣਾ ਹੈ, ਐਂ ਹਿਸਾਬ ਲਾ ਲਾ, ਉਹ ਤਾਂ ਬਹੁਤ ਬੰਦੇ ਮੂਹਰੇ ਲਾ ਲੈਂਦਾ।
ਉਹਦਾ ਤੂੰ ਦਲੇਰ ਆ, ਦਲੇਰ ਆ ਬਾਬੇ ਉਹ ਪਤਾ ਕੀ ਹੈ ਗੱਲ ਬਾਬੇ?
ਹਾਂ
ਉਹ ਬਿਮਾਰੀ ਤਾਂ ਰਹੀ ਹੈ ਚੱਲ।
ਹਾਂ,
ਪਤਾ ਕੀ ਗੱਲ ਹੈ, ਉਹ ਅਖਬਾਰ ਪਰਸੋਂ ਦਾ ਸੀਗਾ, ਉਹ ਤਾਂ ਅਸੀਂ ਊਂ ਪੜ੍ਹਦੇ ਸੀ।
ਹੁਣ ਮੇਰੇ ਥਲੇ ਆ ਬਿਮਾਰੀ ਦਾ ਉਹ ਹੈ ਹੀ ਨਹੀਂ ਫਿਰ।
ਬਿਮਾਰੀ ਉਹ ਘੱਟ ਹੈਗੀ, ਵਧੂਗੀ ਹੌਲੀ ਹੌਲੀ, ਵੱਧ ਸਕਦੀ ਐ ਐਵੇਂ, ਪਰ ਤੂੰ ਇੰਨਾ ਘਬਰਾਇਆ ਨਾ ਕਰ, ਡਰਿਆ ਨਾ ਕਰ, ਕੋਈ ਚੱਕਰ ਨਹੀਂ, ਐਡਾ ਕੁਛ ਨਹੀਂ ਹੁੰਦਾ ਹੁੰਦਾ।
ਹਾਂ
ਤੈਨੂੰ ਲੋਕ ਊਈਂ ਵਹਿਮ ਚ ਪਾ ਦਿੰਦੇ ਨੇ, ਤੈਨੂੰ ਮੈਂ ਦੱਸਾਂ ਗੱਲ, ਤੂੰ ਊਈਂ ਘਬਰਾਈ ਜਾਂਦਾ ਹੈਗਾ।
ਹਾਂ,
ਤੈਨੂੰ ਮੈਂ ਦੱਸਾਂ, ਉਹ ਨੰਬਰਦਾਰਾਂ ਦਾ ਜਿਹੜਾ, ਉਹਦਾ ਬਹੁਤ ਕੰਜੂਸ ਬੰਦਾ ਹੈ, ਹਰਾਮੀ ਹੈ ਬੰਦਾ ਉਹ, ਉਹਦਾ ਬਹੁਤ ਬੈਬਤੀ ਹੈ।
ਹਰਾਮੀ ਆ, ਹਰਾਮੀ ਹੈ। ਮੈਂ ਦੇਖਿਆ ਉਹ ਤਾਂ ਹੁਣ ਐਂ ਹਿਸਾਬ ਲਾ ਲਾ, ਉਹ ਤਾਂ ਵੈਬਤੀ ਹੈਗੇ ਹੀ ਹੈਗੇ।
ਹਾਂ
ਉਹਦੀ ਹੁਣ ਘਰ ਵਾਲੀ ਆ ਮੇਰੀ ਤਾਂ ਚੱਲ ਵਿਚਾਰੀ ਨੂੰਹਾਂ ਦੇ ਥਾਵੇਂ ਲੱਗਦੀ ਆ, ਹਟਦੀ ਨਹੀਂ ਮੇਰੇ ਸਾਲੇ, ਉਹੀ ਜਿਵੇਂ ਜੇਠ ਲੱਗਦਾ ਹੁੰਦਾ ਐਂ ਚਿਹਟਾਂ ਕਰਦੇ ਨੇ।
ਹਾਂ,
ਚੱਲ ਕਰ ਲੈ ਕੰਮ ਚੰਗਾ।
ਚੱਲ ਤੂੰ ਆਏ ਕਰੀ ਬਾਬੇ, ਹੁਣ ਉਹਦੀਆਂ ਗੱਲਾਂ ਗੁੱਲਾਂ 'ਚ ਨਹੀਂ, ਤੈਨੂੰ ਮੈਂ ਦੱਸਾਂ ਗੱਲ, ਕੱਲ ਨੂੰ ਫਿਰ ਕਹੇਗਾ ਵੀ ਮੇਰਾ ਆਏ ਹੋਗਾ ਬਾਹੂਗਾ, ਘਰੇ ਕਲੇਸ਼ ਪਾਈ ਜਾਂਦਾ ਜਾ ਕੇ, ਕਹਾਂ ਫਲਾਣਾ ਹੋਗਾ, ਧਮਕਾ ਹੋਗਾ।
ਹਾਂ, ਚਿਹਟਾਂ ਵਾਲੀਆਂ ਕਰਦੇ ਨੇ। ਹਾਂ
ਤੈਨੂੰ ਮੈਂ ਦੱਸਾਂ ਗੱਲ, ਚੱਕਰ 'ਚ ਨਾ ਬਾਹਲਾ ਪਈ, ਉਹ ਤਾਂ ਇਹੀ ਜਿਹੀ ਆ ਬੰਦਾ।
ਹਾਂ, ਠੀਕ ਆ ਠੀਕ ਆ, ਚੱਲ ਚੰਗਾ ਆਛੂ ਓਏ।
ਹਾਂ ਚੰਗਾ ਬਾਬੇ।
ਮੈਂ ਦੇਖ ਲੈ ਇਹ ਮੇਰਾ ਸਾਲਾ ਜਿਹੜੀ ਗੱਲ ਵਿਚਲੀ ਤੀ ਹਜੇ ਦੱਸ ਕੇ ਪੂਰੀ ਇਹ ਵੀ ਨਹੀਂ ਗਏ, ਇਹ ਵੀ ਕੁੰਡੀਆਂ ਜਿਹੀਆਂ ਰੋਲ ਗਿਆ। ਗੱਲ ਤਾਂ ਮੇਰਾ ਸਾਲਾ ਉਹੀ ਪੈਰੋਂ ਕੱਢਣੋਂ ਫਿਰਦਾ ਹੈ। ਮਿਲ ਜਾਣ ਦੇ ਜਦੋਂ ਬੱਕਰੇ ਵਾਂਗੂ ਢਾਹ ਲਿਆ ਨਾ, ਫੇਰ ਪੁੱਛੂ ਮੇਰੇ ਸਾਲੇ ਢੱਡਲ ਜੀ ਨੂੰ। ਓਏ ਬੱਲਾ ਬੱਲਾ।
ਕੁੜ ਲਿਆ ਦੇ ਚਾਹ ਦੀ ਘੁੱਟ, ਕਿਹੜਾ ਵੇਲਾ ਹੋ ਗਿਆ ਆ। ਤੇਰਾ ਬਾਪੂ ਵੀ ਆ ਗਿਆ, ਇਹਨੂੰ ਵੀ ਲਿਆ ਦੀ।
ਤੁਹਾਡੇ ਚ ਭਲਾ ਜਰਾਂਦ ਹੈਗੀ ਆ ਕਿ ਨਹੀਂ? ਲੈ ਕੇ ਆਉਂਦੀ ਆ ਭਾਬੀ ਚਾਹ।
ਕਿਹੜਾ ਵੇਲਾ ਹੋ ਗਿਆ ਮੈਨੂੰ ਬੈਠੀ ਨੂੰ, ਜਰਾਂਦ ਕਿਵੇਂ ਹੋਵੇ?
ਇਹਨੂੰ ਨਾ ਕੁਛ ਕਿਹਾ ਕਰ ਕੰਮ ਨੂੰ, ਇਹ ਤਾਂ ਮਾਮਿਆਂ ਦੀ ਲਾਡਲੀ ਐ, ਮਾਮੇ ਨਾਨਿਆਂ ਦੀ ਲਾਡਲੀ ਐ ਬਾਈ, ਇਹਨੂੰ ਨਾ ਕੁਛ ਕਿਹਾ ਕਰ।
ਹਾਂ, ਹੱਦ ਹੋ ਗਈ। ਮੈਂ ਕਹਿੰਦੀ ਜਮੀ ਸਿਰ ਚ ਗਾਲੀਆਂ ਕਰਤੀਆਂ ਨੇ ਤਾਂ ਮੇਰੇ ਆ ਕੇ।
ਕੀ ਹੋ ਗਿਆ?
ਹੈਗੀ ਆ ਮੈਂ ਤਾਂ ਮਾਮੇ ਦੀ ਲਾਡਲੀ, ਤੁਹਾਨੂੰ ਕੀ ਹੁੰਦਾ?
ਹਾਂ ਨਾ ਕੀ ਹੋ ਗਿਆ?
ਲੈ ਬੇ।
ਹੋਣਾ ਕੀ ਜੀ, ਦੱਸਦੀਆਂ ਚਾਹ ਫੜ ਲੈ। ਮੈਂ ਤਾਂ ਨਿੱਜ ਗਈ ਤੇਰੇ ਕੋਲੇ ਖੇਤ ਆ, ਮੇਰੇ ਮਗਰੋਂ 12-1200 ਦੇ ਸੂਟ ਲਈਆਂ।
ਹਾਂ,
ਹਾਂ,
ਕਿੰਨੇ ਦੇ?
12-1200 ਦੇ।
ਚਾਹ ਗਰਮ ਆ।
ਚਾਹ ਕਾਹਨੂੰ ਗਰਮ ਆ ਵੀ ਸੂਟ ਹੀ ਬੜਾ ਗਰਮ ਆ।
ਆਪੇ ਕਰਨਾ ਹੈ।
ਤੈਨੂੰ ਕਿਹਨੇ ਕਿਹਾ ਸੀ ਸੂਟ ਲਿਆਉਣ ਨੂੰ?
ਬਾਪੂ ਤੂੰ ਤਾਂ ਸਮਝ ਲਿਆ ਕਰ, ਹੁਣ ਨੂੰਹਾਂ ਧੀਆਂ ਸੂਟ ਨਹੀਂ
ਲੈ
ਲੈ ਸੂਟ ਕਿਹੜੇ ਰੰਗ ਦਾ ਲਈਆਂ ਨੇ?
ਪਾਉਣਗੀਆਂ ਤਾਂ ਕੀ ਕਰਨਗੀਆਂ? ਕਾਲਾ।
ਮੂੰਹ ਮੈਂ ਮੱਚ ਗਈ, ਦੇਖ ਲੈ, ਆਏ ਹਾਏ ਹਾਏ।
ਓਏ ਸ਼ਨੀਵਾਰ ਦਾ ਮੇਰੇ ਸਾਲਾ ਸ਼ਨੀ ਦਾ ਦਿਨ ਹੁੰਦਾ ਕਾਲਾ। ਓਏ ਮੇਰੇ ਸਾਲ ਕੋਲੇ ਓਏ ਆ ਕੀ ਕਰਤਾ ਇਹ?
ਹਾਂ, ਕਾਮੀ ਮਾਤਾ ਦਾ ਦਿਨ ਅਰਜਨ ਕੁੱਤਿਓ।
ਮਾੜਾ ਮੋਟਾ ਦਿਨ ਤੋਂ ਪੁੱਛ ਲਿਆ ਕਰੋ ਤੁਸੀਂ ਵੀ ਆਹ ਦਿਨ ਭਈ ਅਸੀਂ ਆਹ ਕੰਮ ਕਰਦੇ, ਤੂੰ ਤਾਂ ਤੈਨੂੰ ਤਾਂ ਪਤਾ ਘਰ ਦੇ ਮਾਹੌਲ ਦਾ।
ਤੇ ਫਿਰ ਸ਼ਨੀਵਾਰ ਆ, ਸ਼ਨੀ ਦੇਵ ਦੇ ਕਾਲੇ ਮਾਂਹ ਚੜਾਉਂਦੇ ਆ ਤੇ ਕਾਲਾ ਰੰਗ ਸ਼ੁਭ ਹੁੰਦਾ
ਓ ਹੋ ਹੋ,
ਆਪ ਵੀ ਉੱਥੇ
ਹੈ।
ਲੈ ਹਾਂ,
ਚੜ੍ਹਦੇ ਜਾ ਕੇ ਸ਼ਨੀ ਦੇਵ ਦੇ। ਮੇਰੇ ਸਾਲ ਕਿਹੜਾ ਤੁਸੀਂ ਮਾੜਾ ਮੋਟਾ ਵਿਚਾਰ ਕਰ ਲਿਆ ਕਰੋ ਤੁਸੀਂ। ਕਿਉਂ ਪੱਟਣਾ ਸਾਨੂੰ?
ਦੇਖ ਤਾਂ ਸਹੀ।
ਓਏ ਕਿਉਂ ਪੱਟਣਾ ਸਾਨੂੰ? ਏ ਪੱਟਣਾ ਸਾਨੂੰ
ਬਾਪੂ ਕੀ ਹੋ ਗਿਆ? ਕਿੱਡੀ ਕੁ ਗੱਲ ਹੈਗੀ, ਬਿਨਾਂ ਗੱਲ ਤੋਂ ਪਤੰਗੜ ਬਣਾਇਆ।
ਲੈ
ਉਹ ਤਾਂ ਵਹਿਮ ਤਾਂ ਵਹਿਮ ਹੀ ਹੈ।
ਹਾਂ ਅੱਛਾ, ਆਹ ਸਾਡੇ ਲਈ ਵਹਿਮ ਆ ਤੇ ਆ ਤਾਂ ਆਪ ਕਾਲਾ ਪਾਈ ਬੈਠੀ
ਕੀ ਵਹਿਮ ਹੈ ਇਹ?
ਇਹ ਤਾਂ ਹੁਣ ਪਾਈ ਪਈ ਆ, ਹੁਣ ਫੂਕਦੀ ਇਹਨਾਂ ਨੂੰ।
ਇਹ ਤਾਂ ਕਿੱਦੇ ਨਾ ਮੇਰੇ ਕੋਲ ਮੈਂ ਕੀ ਨਵਾਂ ਲੈਣਾ
ਹਾਂ ਹਾਂ, ਜਿਹਦਾ ਹੁਣ ਜੇ ਅੱਜ ਲਿਆਉਂਦੀ ਫਿਰ ਇਹਦਾ ਮੈਂ ਕੁੱਟਦਾ ਮੂੰਹ।
ਕੋਈ ਕੋਈ ਬਸ ਉਹ ਤਾਂ ਚੁੱਕਦਾ ਵੀ ਉਹ ਨਵੇਂ ਆ ਤੇ ਇਹ ਪੁਰਾਣਾ ਹੋ ਗਿਆ।
ਬਾਈ। ਇਹ ਤਾਂ ਵਾਰ ਸਾਰੇ ਆਉਂ ਨਹੀਂ ਦਿੰਦੀ। ਮੈਂ ਤਾਂ ਤੇਰੀ ਧੀ ਨੇ ਖਾ ਲਈ ਹੈ, ਨੂੰਹ ਨੇ ਤਾਂ ਖਾਧੀ ਦੀ ਜ਼ਰੂਰ।
ਆਹੋ ਸਾਰਿਆਂ ਨੇ
ਹਾਂ
ਆਈ ਢਲਾਤੀ ਤੀ।
ਖਾ ਲਈ, ਤੂੰ ਨੀ ਕਿਸੇ ਨੂੰ ਖਾਧਾ।
ਤੇਰੀ ਧੀ ਕਰਦੇ
ਮੇਰੀ ਗੱਲ ਸੁਣ ਲੈ, ਤੜਕੇ ਨੂੰ 8 ਵਾਲੀ ਬੱਸ ਚੜਾ ਦੇ ਬਸ, ਮੈਥੋਂ ਤਾਂ ਸਿੱਧੀ
ਐ ਕਿਵੇਂ ਚੜਾ ਦੇ 8 ਵਾਲੀ ਬੱਸ? ਬਾਪੂ, ਤੇਰੇ ਵਾਲੀ ਵੀ ਹੱਦ ਹੋਈ ਪਈ ਐ, ਧੀ ਤੇਰੀ ਐ ਕਿ ਉਹਨਾਂ ਦੀ ਜਿੱਥੇ ਛੱਡ ਰੱਖੀ ਐ?
ਮੈਂ ਵੀ ਨਹੀਂ ਰਾਜੀ ਸੀ ਇਸ ਟੱਬਰ 'ਚ ਬਾਪੂ, ਫਿਰ ਤੂੰ ਸਰਾਣੇ ਜਾ ਕੇ ਖੜਿਆ ਸੀ ਉੱਥੇ ਸਾਜਰੇ ਹੀ 7 ਵਜੇ ਨੂੰ ਮੇਰੇ ਆਏ।
ਆਹ ਦੇਖ ਲੈ, ਆਹ ਦੇਖ ਲੈ।
ਖੜਾ ਭਾਬੀ ਮੈਂ ਸਿਰ ਤੇ ਆਏ ਖੜਾ।
ਆ ਮੌਜ ਤੇਰੀ ਨੂੰਹ ਨੂੰ ਬਣ ਗਈ, ਇਹਨੂੰ ਸਪੋਰਟ ਮਿਲ ਗਈ ਇਹਦੀ।
ਸਹੀ ਗੱਲ ਹੈ।
ਕੀ ਮਿਲਦੀ ਐ?
ਮਾਂ ਪਿਓ ਤਾਂ ਮਾਂ ਪਿਓ ਹੁੰਦਾ ਨੇ, ਪੁੱਤ ਕਪੁੱਤ ਬਣ ਜਾਂਦਾ ਪੁੱਤ ਓਏ। ਇਹ ਕੰਮ ਹੋ ਗਿਆ ਤੇਰਾ, ਪੁੱਤ ਕਪੁੱਤ ਬਣ ਗਿਆ।
ਬਾਪੂ।
ਤੂੰ ਬੋਲਦਾ ਮਾਮਿਆਂ ਦੀ ਬੋਲੀ ਯਾਰ, ਮੇਰੀ ਗੱਲ ਸੁਣ, ਤੈਨੂੰ ਪਤਾ ਹੈ ਵੀ ਆਪਣੇ ਹੁਣ ਲਾ ਘਰ ਤੋਂ ਸਾਰੀ ਡੇਅਰੀ ਤੇ ਚੱਲਦਾ ਕੰਮ, ਚੱਲਦਾ ਕਿ ਨਾ? ਫੇਰ ਤੂੰ ਮੇਰਾ ਪੁੱਤ ਕਿਉਂ ਇਹੋ ਜਿਹੇ ਕੰਮ ਕਰਦਾ ਹੁੰਦਾ? ਤੈਨੂੰ ਪਤਾ ਵੀ ਹੁਣ ਸੂਟ ਹੈ ਕੋਈ ਟਾਈਮ ਸੂਟ
ਤੈਨੂੰ ਸਾਡੇ ਘਰ ਦਾ ਪਤਾ ਹੈ ਕਿ ਨਹੀਂ ਪਤਾ? ਪਹਿਲਾਂ ਐਂ ਦੱਸ ਦੇ ਮੈਨੂੰ।
ਆਪਣੇ ਘਰ ਦਾ ਇਹ ਵੀ ਵਿੱਚ ਹੀ ਹੈ ਹੁਣ, ਸਾਡੇ ਘਰ ਦਾ।
ਨਹੀਂ ਨਹੀਂ, ਇਹ ਤਾਂ ਮਾਮਿਆਂ ਦਾ ਘਰ ਅੱਡ ਸਮਝਦੀ ਆ ਆਪਣੇ ਨਾਲੋਂ।
ਹਾਂ, ਮਾਮੇ ਤਾਂ ਮੇਰੇ ਸਾਲੇ ਅੱਡ ਨੇ, ਅੱਡ ਨੇ ਮਾਮੇ ਤਾਂ ਮੇਰੇ ਸਾਲੇ ਹਰਾਮੀ ਨੰਗ, ਮੇਰੇ ਸਾਲੇ ਭੁੱਖੇ ਨੰਗੇ।
ਮੇਰੀ ਗੱਲ ਸੁਣੋ, ਸਾਲੇ ਤਾਂ ਤੇਰੇ ਊਂ ਵੀ ਸਾਲੇ ਹੀ ਲੱਗੇ ਹੋ।
ਹਾਂ।
ਚਾਹੇ ਗਾਲ ਦੇ ਲੈ, ਚਾਹੇ ਊਂ ਸਾਲੇ ਬਣਾ ਲੈ ਉਹਨਾਂ ਨੂੰ। ਪਤਾ ਕੀ, ਉਹ ਮਾਮੇ ਦੀ ਨੂੰਹ ਵੀ ਕਹਿ ਦਿੰਦੀ ਆ, ਕਹਿੰਦੀ ਹੁਣ ਤਾਂ ਕੋਠੇ ਜਿੱਡੀ ਹੋ ਗਈ, ਪੜ੍ਹਾਤੀ ਲਿਖਾਤੀ, ਹੁਣ ਤਾਂ ਆਪਦੀ ਨੂੰ ਘਰੇ ਲੈ ਜਾਓ।
ਲੈ ਦੇਖ
ਲੈ ਲੈ ਲੈ।
ਹਾਂ।
ਤੈਂ ਜਾਣਾ ਨਹੀਂ ਪੁੱਤ ਓਏ, ਮੂੰਹ ਬੁੱਲ ਜੇ ਨਾ ਟੇਰ, ਮੈਂ ਤੇਰਾ ਮੂੰਹ ਕੁੱਟੂ, ਤੈਂ ਜਾਣਾ ਨਹੀਂ ਬਸ।
ਜਾਣਾ ਨਹੀਂ ਫਿਰ ਇਹੋ ਜਿਹੇ ਕੰਮ ਉਹਨਾਂ 'ਚ ਕੋਈ ਨਹੀਂ ਰਹਿੰਦੀ ਵਹਿਮਾਂ ਭਰਮਾਂ 'ਚ।
ਰੋਕਿਆ ਨਾ ਕਰ, ਨਾਲੇ ਆ ਮੈਨੂੰ ਨਹੀਂ ਆ ਤੁਹਾਡੇ ਵਧੀਆ।
ਉਹ ਤੂੰ ਮੇਰੇ ਤਾਂ ਕੰਨ 'ਚ ਫੂਕ ਮਾਰਦੀ, ਤੂੰ ਹੁਣ ਸੂਟ ਕਿੰਨੇ ਦੇ ਲਏ?
ਸੱਚੀ ਕਹੀ ਤਾਂ ਜਾਂਦੇ ਆ, ਅਸੀਂ ਦੋ ਸੂਟ ਲੈ ਕੇ ਆਏ ਆ।
1200 ਦਾ ਤਾਂ ਬਾਹਲਾ ਮਹਿੰਗਾ, ਬਾਹਲਾ।
12-1200 ਦੇ ਦੋ।
ਦੋ 600 ਦਾ ਹੀ ਹੋਇਆ ਇੱਕ।
12-1200 ਦੇ ਦੋ ਆਏ ਨੇ ਕਿ 1200 ਦਾ ਇੱਕ ਹੈ?
12।
1200 ਚ ਦੋ ਲਿਆਂਦੇ ਅਸੀਂ ਤਾਂ।
ਲੈ, ਮੈਨੂੰ ਤਾਂ ਕਹਿੰਦੇ ਸੀ 12-1200 ਦੇ ਦੋ ਲਿਆਏ ਆ।
ਝੂਠ ਬੋਲਦੀ
ਓਏ। ਹਾਂ, ਮੁੱਕਰ ਗਈਆਂ, ਮੁੱਕਰ ਗਈਆਂ।
ਇੱਕ ਦਿੱਤਾ ਸੱਚੀ।
ਚੱਲ ਕੋਈ ਨਾ, ਤਾਂ ਹੁਣ ਜਦੋਂ ਕਣਕ ਵੱਢੀ ਤਾਂ ਮੈਂ ਪੈਸੇ ਦਵਾਂਗਾ, ਨਹੀਂ ਤਾਂ ਫੇਰ ਪੁੱਛੂ, ਨਾਲੇ ਤੁਹਾਨੂੰ ਪੁੱਛੂ, ਨਾਲੇ ਪੁੱਛੂ ਦੁਕਾਨ ਵਾਲੇ ਨੂੰ।
ਹਾਏ, ਕਣਕ ਵੱਢੀ ਤੋਂ ਪੈਸੇ ਦੇਗਾ?
ਹੋਰ ਹੁਣ ਮੇਰੇ ਕੋਲੇ ਢਾਵੀਆਂ ਨੂੰ ਲੱਗਦੇ ਨੇ।
ਉਹਨਾਂ ਨੇ ਤਾਂ ਦੁਕਾਨ ਨਵੀਂ ਖੋਲੀ, ਅਸੀਂ ਤਾਂ
ਨਵੀਂ ਹੁਣ ਮੇਰੇ ਸਿਰ ਤੇ ਖੋਲੀ ਉਹਨਾਂ ਨੇ।
ਅਸੀਂ ਤਾਂ ਐਂ ਕਹਿ ਕੇ ਆਈਆਂ ਵੀ ਸ਼ਾਮ ਨੂੰ ਪੈਸੇ ਦੇ ਦਾਂਗੇ।
ਲੈ ਦੇ ਹੁਣ ਨੋਟ।
ਫਿਰ ਆਪਣੇ।
ਹਾਂ, ਦੇ ਨੋਟ ਗਿਣ ਕੇ ਹੁਣ ਕਿੱਥੋਂ ਦੇਵੇਂਗਾ?
ਮੈਂ ਦੇ ਦੂੰ।
ਹਾਂ, ਦੇ, ਉਹ ਗੋਜੀ ਰੱਖਦੀ ਨੂੰਹ
ਹਾਂ, ਇਹ ਖਬਰ ਕਿੱਥੋਂ ਲਈ ਹੈ? ਇਹ ਹਾਂ।
ਉਹ ਜਿੱਦਾਂ ਬਾਪੂ ਮੇਰੇ ਹੱਥ ਤੇ ਲਿਆ ਕੇ ਰੋਜ਼ ਧਰਦੇ ਹੋ ਨਾ ਨੋਟ ਵੀ ਲੈ ਧੀਏ ਸਾਂਭ।
ਤੇਰਾ ਬੰਦੇ ਦਾ ਹੱਕ ਹੈ ਭਾਈ, ਹੱਕ ਰੱਖਣ ਦਾ।
ਬੰਦਾ ਤਾਂ ਆਪ ਮੇਰਾ, ਮੈਥੋਂ ਕਾਹਨੂੰ ਮੂੰਹ ਚ ਕੋਣ ਅੱਧਾ ਬੌਲਾ ਉਹ।
ਹਾਂ।
ਕੀ ਕਰਾਂ ਬੰਦੇ ਨੂੰ, ਕਬੀਲਦਾਰੀ ਦਾ ਨਹੀਂ ਪਤਾ ਕਾਸੇ ਦਾ।
ਤੇਰਾ ਕਰਿਆ ਹੋਇਆ, ਤੇਰਾ ਕਰਿਆ ਹੋਇਆ ਬੌਲਾ ਉਹ।
ਚੱਕ ਤੇ ਦਿਮਾਗ।
ਉਹ ਬੌਲਾ ਜੰਮਿਆ ਨਹੀਂ ਸੀ ਤੈਂ ਕਰਤਾ।
ਦਿਮਾਗ ਚੱਕ ਤੇ।
ਮੇਰਾ ਕਰਿਆ ਨਹੀਂ, ਸੋਡਾ ਕਰਿਆ, ਤੁਹਾਡੇ ਵਹਿਮਾਂ ਭਰਮਾਂ ਨੇ ਕਰਿਆ। ਆਈਂ ਨਹੀਂ ਕਰਨਾ, ਆਈਂ ਨਹੀਂ ਕਰਨਾ। ਫਿਰ ਤੂੰ ਕੰਮ ਟਾਈਮ ਦੇਖ ਕੇ ਕਰੋ।
ਸਾਡੇ ਲਈ ਤਾਂ ਚੱਲ ਵਹਿਮ ਹੋ ਗਿਆ ਕਿ ਸ਼ਨੀਵਾਰ ਕਾ ਉਹਦਾ ਕਾਲਾ ਦਿਨ ਨਹੀਂ ਹੁੰਦਾ, ਐ ਨਹੀਂ ਹੁੰਦਾ। ਆ ਤੇਰੇ ਚਿੱਟੇ ਕੁੜਤੇ ਲਈ ਕੋਈ ਦਿਨ ਨਹੀਂ ਬਣਿਆ, ਕੋਈ ਵਹਿਮ
ਆ ਦੇ ਹੁਣ ਦੇ ਜਵਾਬ।
ਇਹਦਾ ਫੇਰ ਉਹੀ ਗੱਲ ਹੈ। ਪੁੱਤ ਤੂੰ ਐਂ ਆਡੇ ਨਾ ਲਾ, ਮੇਰੀ ਗੱਲ ਸੁਣ ਪੁੱਤ, ਤਾਂ ਹੁਣ ਪਹਿਲਾਂ ਦੇ ਸਮੇਂ ਹੋਏ ਨੇ, ਹੁਣ ਇਹ ਹੰਡਾਉਣੇ ਤਾਂ।
ਇਹ ਤਾਂ ਇੰਟਰਵਿਊ ਲੈਂਦੀ ਆ, ਇੰਟਰਵਿਊ ਦੇ ਦੇ।
ਇਹ ਵੀ ਅੰਗਰੇਜ਼ੀ ਬੋਲਣ ਲੱਗ ਗਈ। ਇਹ ਤਾਂ ਹੁਣ ਹੰਡਾਉਣੇ ਤਾਂ ਹੈਗੀ ਨੇ ਮੰਨ ਲਾ, ਪਰ ਨਵੇਂ ਕੱਪੜੇ ਦੀ, ਨਵੀਂ ਚੀਜ਼ ਦੀ, ਨਵੇਂ ਸੰਦ ਦੀ ਵਿਚਾਰ ਕਰਨੀ ਬਣਦੀ।
ਮੈਂ ਕਹਿੰਦੀ ਆ ਨਾ, ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਵੇਚ ਦੋ। ਅੱਜ ਸ਼ਨੀਵਾਰ ਆ ਤਾਂ ਫਿਰ ਆਹ ਮੋਟਰਸਾਈਕਲ ਵੇਚ ਦੋ ਕਾਲੇ ਰੰਗ।
ਲੈ ਲੈ, ਹੁਣ ਕਰ ਦੇ ਘਰੋਂ, ਦੇਖ ਲੈ।
ਕੁਛ ਹੈ ਨਹੀਂ ਨਵਾਂ।
ਐਂ ਤਾਂ ਤੇਰੀ ਮਾਂ ਬਥੇਰੀ ਕਾਲੀ ਆ, ਇਹਨਾਂ ਮੈਂ ਵੇਚਦਾ, ਇਹ ਬਥੇਰੀ ਕਾਲੀ ਆ।
ਹਾਂ, ਫਿਰ ਕਰ ਲੈ ਜਿਹੜਾ।
ਇਹਦਾ ਕੀ ਕਰਾਂ ਮੈਂ?
ਕਰ ਲੈ, ਕਰ ਲੈ।
ਇਹ ਤਾਂ ਹੁਣ ਜਿਹੜੀ ਚੀਜ਼, ਜਿਹੜਾ ਸੰਦ ਲੈਤਾ ਗਿਆ, ਇਹ ਤਾਂ ਹੁਣ ਲੈਤਾ ਗਿਆ।
ਬਾਪੂ।
ਗੱਲ ਤਾਂ ਨਵੀਂ ਚੀਜ਼ ਦੀ ਹੈ।
ਮੇਰੀ ਗੱਲ ਸੁਣ।
ਨਵੀਂ ਆਪਾਂ ਘਰੇ ਕੋਈ ਲਿਆਉਣੀ ਨਹੀਂ।
ਦਿਨ ਤੇ ਲਿਆਉਣੀ ਹੈ, ਟਾਈਮ ਤੇ ਲਿਆਉਣੀ, ਟਾਈਮ ਵਿਚਾਰੋ। ਡਾਇਰੀ ਪੜ੍ਹੋ ਪਹਿਲਾਂ, ਕੀ ਕਹਿੰਦੀ ਹੈ ਡਾਇਰੀ।
ਬਾਪੂ।
ਕੋਈ ਪੰਜ ਕਣਾ ਨਾ ਆਉਣਾ। ਹਾਂ ਜੀ ਬਾਪੂ, ਬੋਲੋ।
ਤੀਵੀਆਂ ਚ ਹੁੰਦੇ ਨੇ 365 ਚਰਿੱਤਰ।
ਹਾਂ।
ਤੁਸੀਂ ਤਾਂ ਤੀਵੀਆਂ 'ਚ ਵੀ ਨਹੀਂ ਆਉਂਦੇ ਹੈਗੇ, ਤੁਹਾਨੂੰ ਕੀ ਕਹਾਂ ਮੈਂ।
ਲੈ ਹੋਰ ਅਸੀਂ ਕੀ ਆ ਕਾਚ ਲਿਆ ਤੇ ਤੈਂ।
ਤੇ ਤੁਸੀਂ ਤਾਂ ਬੰਦਿਆਂ 'ਚੋਂ ਬੰਦਿਆਂ ਦੀ ਗੱਲ ਕਰਿਆ ਕਰੋ।
ਤੁਹਾਡੇ 365 ਤੇ 365 730 ਚਰਿੱਤਰ ਆ ਤੇਰੇ ਚ।
ਤੁਸੀਂ ਕਿ ਬੰਦੇ ਰਹਿਣ ਦਿੰਦੀ ਹੋ? ਬੰਦੇ ਤਾਂ ਹੈਗੇ ਨੇ, ਬੰਦੇ ਰਹਿਣ ਨਹੀਂ ਦਿੰਦੀਆਂ।
ਉਹ ਚੱਲ ਤੁਸੀਂ ਕੰਮ ਕਰੋ ਭਾਈ, ਮੈਂ ਤਾਂ ਖੇਤੋਂ ਆਇਆ।
ਹਾਂ,
ਚੱਲ ਜਾ ਪੁੱਤ, ਇਹਨੂੰ ਲੈ ਕੇ ਜਾ, ਮਾੜਾ ਜਿਹਾ ਪਾਣੀ ਧਾਣੀ ਪਿਆ ਇਹਨੂੰ। ਕੋਈ ਨਾ, ਮੇਰੀ ਗੱਲ ਤੁਸੀਂ ਜਾਓ, ਮੈਂ ਤੂੰ ਮੇਰੇ ਕੋਲੇ ਆ, ਤੁਸੀਂ ਜਾਓ।
ਲੈ ਕੇ ਜਾ, ਨਾਲੇ ਨਾਲ ਲੈ ਕੇ ਜਾ।
ਹੁਣ ਤਾਂ ਚਾਹ ਪੀਤੀ, ਉੱਤੋਂ ਨਹੀਂ ਪਾਣੀ ਪਿਆ ਦੇ, ਗਰਮ ਸਰਦ ਹੋ ਜਾਊਗਾ, ਬਿਮਾਰ ਹੋ ਜੂਗੀ।
ਆਈ ਮਰੂ ਪਰ ਤੂੰ ਜਾ, ਤੂੰ ਜਾ ਕੁੜੀਏ, ਉਰੇ ਆ ਪੁੱਤ।
ਜਾਂਦੀ ਆ ਭਾਂਡੇ ਲੈ।
ਇਹ ਬਈ ਝੂਠ ਸੱਪਾ ਲਿਆਉਣਾ ਹੁੰਦਾ ਪੁੱਤ ਬਣ ਕੇ, ਮਾੜਾ ਮੋਟਾ ਮੈਨੂੰ ਦੱਸ। ਇਹ ਤਾਂ ਕਲਮੂਹੀ ਐ ਨੂੰ।
ਬਾਪੂ, ਤੈਨੂੰ ਕੀ ਦੱਸਾਂ, ਤੂੰ ਤਾਂ ਆਪ ਇਹਦੇ ਮਗਰ ਲੱਗ ਜਾਣਾ।
ਨਹੀਂ ਤਾਂ ਹੁਣ ਮਗਰ ਤਾਂ ਲੱਗਣਾ ਪੈਂਦਾ ਉਹਦੇ ਮੂੰਹ ਤੇ, ਤਾਂ ਫਿਰ ਮੈਨੂੰ ਉਹਦੀ ਕਰਾਉਣੀ ਪੈਂਦੀ। ਫਿਰ ਤੈਨੂੰ ਪਤਾ ਤੇਜ਼ ਆ, ਫਿਰ ਮੇਰੀ ਫਾੜ ਫੁੱਕਣੀ। ਠੀਕ ਹੈ, ਜੇ ਤੂੰ ਕੋਈ ਲਿਆਉਣਾ ਹੁੰਦਾ ਸੂਟ ਸੱਪਾ, ਤੂੰ ਮੇਰੇ ਕੰਨ 'ਚ ਕਿਹਨਾਂ ਫੂਕ ਮਾਰ ਦੇ, ਕਿੰਨਾ ਮਹਿੰਗੀ ਆਵੇ, ਮੈਂ ਆਪੀ ਪੈਸੇ
ਕੀ ਕੀ ਪੁੱਛਾਂ ਮੈਂ ਤੇਰੇ ਤੋਂ? ਫਿਰ ਤੂੰ ਰੰਗ ਤੇ ਪੈ ਜਾਨਾ ਗਾ, ਰੰਗ ਕਿਹੜਾ ਲੈ ਕੇ ਆਉਣਾ, ਆਹ ਰੰਗ।
ਨਾ ਰੰਗ ਦੀ ਦਾ ਵਿਚਾਰ ਕਰ, ਮੈਂ ਅੱਜ ਵੀ ਕਰਦਾ, ਕੱਲ ਨੂੰ ਵੀ ਕਰੂੰਗਾ। ਰੰਗ ਤਾਂ ਫਿਰ ਪੁੱਤ ਮੈਂ ਤੈਨੂੰ ਦੇਖ ਕੇ ਲਿਆਉਣਾ।
ਫਿਰ ਬਈ ਪੁੱਛਣ ਦਾ ਕੀ ਫਾਇਦਾ? ਫਿਰ ਤਾਂ ਮੈਂ ਆਪਣੀ ਮਰਜ਼ੀ ਨਾਲ ਲਿਆਉਂਗਾ ਆਪਦੇ।
ਆ ਨਹੀਂ ਐ ਮਰਜ਼ੀ ਨਾਲ ਤੇਰਾ ਫਿਰ ਮੂੰਹ ਨਹੀਂ ਕੁੱਟੂ ਮੈਂ, ਤੂੰ ਐ ਮਰਜ਼ੀ ਨਾਲ ਕਿਵੇਂ ਲਈ?
ਪਰ ਬਾਪੂ, ਮੈਨੂੰ ਨਹੀਂ ਪਤਾ, ਵਿਚਾਰਾ ਨਾ ਕਰਾਂ।
ਮੇਰੀ ਗੱਲ ਸੁਣ ਲੈ ਪੁੱਤ, ਕੱਲ ਕੱਲ ਨੂੰ ਤੇਰਾ ਰਿਸ਼ਤਾ ਵੀ ਕਰਨਾ ਹੈ। ਮੁੰਡਾ ਕਿਹੋ ਜਿਹਾ ਚਾਹੀਦਾ? ਮੈਂ ਤੇਰੀ ਕਰਦਾ ਸਾਕਰੀ ਪੜਤਾਲ, ਹੁਣ ਬਾਹਲਾ ਟਾਈਮ ਨਹੀਂ ਬਣਾਉਂਦਾ ਭਾਈ।
ਮੈਨੂੰ ਨੀ ਮੁੰਡਾ ਚਾਹੀਦਾ ਕੋਈ ਵੀ, ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ।
ਹੈਂ, ਇਹਦਾ ਵਿਆਹ ਤਾਂ ਹੁਣ ਆਇਆ ਤਾਂ ਧੀਆਂ ਤਾਂ ਰਾਜੇ ਰਾਣੀਆਂ ਨਹੀਂ ਰੱਖੀਆਂ ਬੌੜੀਏ। ਹੋਰ ਹੁਣ ਚੱਲ ਕਰ ਲੈ ਕੰਮ ਚੰਗਾ ਜਿਹਾ, ਵਗ ਜਾ, ਨਹੀਂ ਸਿਰ ਘੁੱਟ ਦੇ ਮੇਰਾ।
ਜਿਹੜੇ ਹਿਸਾਬ ਨਾਲ ਤੁਸੀਂ ਆਪਦਾ ਆ ਚਲਾਉਂਦੇ ਹੋ ਨਾ ਘਰ, ਆ ਵਹਿਮਾਂ ਚ ਪੈ ਪੈ ਕੇ, ਆ ਟਾਈਮਾਂ ਚ ਪੈ ਪੈ ਕੇ, ਤੁਸੀਂ ਤਾਂ ਇਹ ਨਹੀਂ ਪਤਾ ਜਵਾਈ ਨੂੰ ਬਾਹਰ ਚ ਖੜੇ ਨੂੰ ਮੋੜ ਦੋ।
ਆਏ ਹੁਣ
ਕਮੋ ਅੱਜ ਤਾਂ ਦਿਨ ਆਏ ਭਰਾਵਾ, ਤੈਨੂੰ ਅੰਦਰ ਨਹੀਂ ਵੜਨਾ, ਬਾਹਰ ਮੁੜ ਜਾ।
ਗੱਲ ਤਾਂ ਸੁਣ, ਫਿਰ ਹੁਣ ਜੇ ਜਮਾਈ ਬੇਟਾਈਮ ਆ ਗਿਆ ਫਿਰ ਤਾਂ ਅਸੀਂ ਮੋੜਾਂਗੇ।
ਕਮਾਲ ਕਰੀ ਜਾਂਦਾ ਬਾਪੂ, ਅਗਲੇ ਨੇ ਧੀ ਘਰੇ ਬਿਠਾ ਲੈਣੀ ਆ।
ਮੈਂ ਤਾਂ ਫਿਰ ਮੋੜੂ ਭਾਈ।
ਹਾਂ,
ਇਹ ਤਾਂ ਹੁਣ ਐਂ ਹਿਸਾਬ ਲੱਗਦਾ ਵੀ ਬੰਦਾ ਕਹਿੰਦਾ ਸੀ ਕੋਈ ਵੀ ਹੁਣ 2 ਮਹੀਨੇ ਸਾਗ ਥੱਲੇ ਵਾਸਤੇ ਪੂਰੇ ਵਧੀਆ ਨੇ। ਹੁਣ ਜਿਹੋ ਜਿਹਾ ਬਾਹਰ ਉਹਦੇ ਵਾਸਤੇ ਹੁਣ ਲੱਭਿਆ ਜਾਊਗਾ, ਵਧੀਆ ਰਹੂਗਾ।
ਤੁਹਾਡੇ ਲਈ ਤਾਂ ਕੋਈ ਵੀ ਨਹੀਂ। ਚੱਲ ਲਿਆ ਤੇਰਾ ਸਿਰ ਨੱਪਾ।
ਹੈਂ, ਹਾਏ ਹਾਏ ਹਾਏ, ਸਿਰ ਬਾਹਲਾ ਦੁਖਦਾ ਪੁੱਤ, ਇਹ ਧੁੱਪ ਵਾਲੀ।
ਸੱਚੀ ਪਤਾ ਨਹੀਂ ਤੁਸੀਂ ਤਾਂ ਕੀ ਖਾਂਦੇ ਹੋ ਤੇ ਕਾਹਦੇ ਬਣੇ ਹੋ, ਕਿਹੜੀ ਮਿੱਟੀ ਦੇ ਰੱਬ ਨੇ ਤੁਹਾਨੂੰ ਬਣਾਤਾ।
ਓਏ
ਸਾਰਾ ਦਿਨ ਚੱਪਰ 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 ਲੱਗੇ ਹੀ ਰਹਿੰਦੇ ਆ, ਨਾ ਇਹਨਾਂ ਦਾ।
ਤੇਰੀ ਮਾਂ ਬਾਹਲਾ ਬੋਲਦੀ ਆ ਪੁੱਤ, ਮੈਂ ਤਾਂ ਬਾਹਲਾ ਬੋਲ ਕੇ ਰਾਜੀ।
ਤੂੰ ਮਾਂ ਨਾਲੋਂ ਘੱਟ ਆ, ਤੂੰ ਤਾਂ ਆਪ ਦੋ ਰੱਤੀਆਂ ਤਾਂ ਹੀ ਆ ਉਹਦੇ ਤੋਂ।
ਲੈ ਹਾਏ ਦੇਖ, ਕੋਈ ਨਾ ਮੈਂ ਦੇ ਆਊਂ ਪੈਸੇ ਉਹਦੇ।
ਕੀ ਕਰੀਏ ਮਨਾ, ਘਰੇ ਜਾਈਏ ਘਰੇ ਕਲੇਸ਼ ਬੁੜੀਆਂ ਦਾ, ਖੇਤ ਚ ਬਾਪੂ ਨੂੰ ਟਿਕਣੇ ਕੱਢਣ ਦਾ। ਮੇਰਾ ਤਾਂ ਐਂ ਜੀ ਕਰਦਾ ਸਪਰੇਅ ਪੀ ਕੇ ਮਰ ਜਾਈਏ ਯਾਰ, ਬਾਹਲੇ ਦੁਖੀ ਹੋ ਗਏ।
ਦੀਪੇ, ਕਿਵੇਂ ਐ?
ਠੀਕ ਹੈ ਗੋਗੀ ਬਾਈ।
ਕਿਵੇਂ ਮੈਂ ਸਾਰੇ ਉਧਰ ਪੂਰਾ ਰੌਣਕ ਲੱਗੀ ਆ, ਤੂੰ ਕਿਵੇਂ ਕੱਲਾ ਜੀ ਬਹਿ ਗਿਆ?
ਉਹ ਬਸ ਤੈਨੂੰ ਪਤਾ ਹੀ ਹੈ ਸਾਡੇ ਘਰ ਦੇ ਹਾਲਾਤਾਂ ਦਾ ਦੀਪੇ।
ਕੀ ਚੱਕਰ ਪਾ ਲਿਆ ਹੁਣ? ਹੈ?
ਉਹ ਬਸ ਗੋਗੀ ਆਹੀ ਕਲੇਸ਼ ਯਾਰ, ਕੁੱਤ ਕਲੇਸ਼, ਤੈਨੂੰ ਪਤਾ ਹੀ ਹੈ। ਅੱਜ ਕੀ ਗੱਲ ਜੇ ਸੂਟ ਲਿਆਈ ਕੁੜੀ, ਕਿੱਡੀ ਕੁ ਗੱਲ ਹੈ।
ਹੂੰ, ਹਾਂ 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 ਹਾਂ।
ਕੁੜੀ ਆਈ ਸੀ ਮੇਰੇ ਵਾਲੀ ਭੈਣ ਨਾਨਕੇ ਤੋਂ ਅੱਜ ਆਈ ਸੀ, 1200 ਰੁਪਏ ਦਾ ਸੂਟ ਲਿਆ, ਕਿੱਡੀ ਗੱਲ ਹੈ ਬਈ।
ਇਹ ਕਿੱਡੀ ਕੀ ਗੱਲ ਆ, ਹੁਣ ਜਵਾਕਾਂ ਵਾਸਤੇ ਹੀ ਕਮਾਉਂਦਾ ਹੁੰਦਾ ਅਗਲਾ। ਉਹ ਤੁਹਾਡਾ ਯਾਰ ਬੁੜੇ ਦਾ ਹੈ ਨਹੀਂ ਸੁਭਾਅ, ਨਾ ਤੁਹਾਡੀ ਬੁੜੀ ਦਾ। ਚਿੜੀਆ ਘਰ ਬਣਾ ਰੱਖਿਆ ਤੁਸੀਂ ਨੇ ਘਰ ਦਾ, ਚਿੜੀਆ ਘਰ।
ਅੱਧੇ ਪਿੰਡ ਨਾਲ ਵਿਗਾੜਤੀ ਮੇਰੀ, ਅੱਧੇ ਪਿੰਡ ਨਾਲ, ਮੇਰੇ ਨਾਲ ਕੋਈ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦਾ।
ਓਏ ਤੂੰ ਕਹਿੰਦਾ ਪਿੰਡ ਦੀ ਗੱਲ ਕਰਦਾ, ਲਵੇ ਲਾਉਣੇ ਵਾਲੇ ਦੋ ਤਿੰਨ ਪਿੰਡ ਵੀ ਨੀ ਮੂੰਹ ਲਾਉਂਦੇ ਤੁਹਾਡੇ ਬੁੜੇ ਜਿਹੇ। ਜੇ ਕੋਈ ਆਉਂਦਾ ਹੋਵੇ ਨਾ ਤੁਹਾਡਾ ਬੁੜਾ, ਉਹਨੂੰ ਦੇਖ ਕੇ ਪਰੇ ਮੂੰਹ ਕਰ ਲੈਂਦਾ ਅਗਲਾ। ਅਗਲਾ ਕਹਿੰਦਾ ਉਹ ਆਉਂਦਾ ਜੱਬਲ ਜਿਹਾ ਬੁੜਾ ਤੁਰਿਆ। ਇੱਕ ਤਾਂ ਬੋਲਦਾ ਉੱਚੀ ਇੰਨਾ, ਨਾ ਤਾਂ ਕਿਸੇ ਦੇ ਦੂਜੇ ਦੀ ਉਹ ਗੱਲ ਸੁਣੇ। ਉਹ ਤਾਂ ਆਪਦੀ ਜੇ ਉਹਨੇ ਡੰਡੇ ਨੂੰ ਕਹਿੰਦਾ ਵੀ ਸੱਪ ਤੁਰਿਆ ਜਾਂਦਾ ਤਾਂ ਉਹ ਸੱਪ ਮੰਨਣਾ ਪਊ, ਮੰਨਣਾ ਪਊ।
ਹੂੰ। ਸੱਪ ਮੰਨਣਾ ਪਊ।
ਮੈਂ ਤਾਂ ਤੈਨੂੰ ਐ ਧੰਨ ਜਿਗਰੇ ਮੰਨਦਾ, ਮਾਂ ਦੇ ਪੁੱਤਾ ਕੱਟੀ ਜਾਂਦਾ। ਜੇ ਤੇਰੀ ਥਾਂ ਤੇ ਕਿਤੇ ਮੈਂ ਹੁੰਦਾ ਉਹ ਘਰੇ, ਮੈਂ ਤਾਂ ਹੁਣ ਨੂੰ ਭਰਾਵਾ ਮਰ ਜਾਂਦਾ, ਮੇਰਾ ਦਿਮਾਗ ਹਿੱਲ ਜਾਂਦਾ।
ਨਾ ਲਾਜ਼ਮੀ ਜੀ, ਮਾਂ ਤੋਂ ਨਹੀਂ ਕੱਟਦਾ ਸੀ ਦੀਪੇ ਅੱਜ ਗੱਗੀ।
ਉਹਦਾ ਯਾਰ ਤੇਰਾ ਤਾਂ ਪਤਾ ਕੀ ਹੈ, ਹੈਗਾ ਔਖਾ ਯਾਰ ਬਾਈ ਕੱਟਣਾ, ਸਹੀ ਗੱਲ ਆ। ਉਹਦੇ ਬੁੜੇ ਜਿਹੇ ਨੂੰ ਕੱਟ ਦੋ ਰਾਤ ਕਿਸੇ ਪਾਸੇ ਦੀ।
ਓਏ ਮਾਂ ਬਾਪ ਨੇ ਐ ਤਾਂ ਗੋਗੀ ਐ ਨਹੀਂ ਕਰਿਆ ਕਰਦੇ, ਐ ਤਾਂ ਹੁਣ ਫਿਰ ਤੈਨੂੰ ਪਤਾ ਹੀ ਹੈ ਕੱਟਣੀ ਪੈਂਦਾ ਦੁੱਖ ਸੁੱਖ।
ਕਾਹਨੂੰ ਓਏ, ਉਹਦੀ ਤਾਂ ਕੱਟਣ ਵਾਲੀ ਯਾਰਾਂ ਤੋਂ ਹੈ ਨਹੀਂ ਕਿਸੇ ਕਰਨ ਜੋਗਾ। ਜੇ ਤਾਂ ਬੰਦਾ ਕਿਸੇ ਪਾਸੇ ਲੀਹ ਤੇ ਆਉਂਦਾ ਹੋਵੇ ਤਾਂ ਵੀ ਹੈ, ਲੀਹ ਤੇ ਕਿਸੇ ਤੇ ਉਹ ਚੜਦਾ ਨਹੀਂ ਕੋਈ। ਪਤਾ ਕੀ ਹੈ, ਜਿਵੇਂ ਤੂੰ ਤਾਂ ਚਾਹੇ ਇਹਦੀ ਗੱਲ ਦਾ ਮੰਨੇ ਗੁੱਸਾ, ਮੈਂ ਤਾਂ ਉਹਨੂੰ ਜਾਣ ਕੇ ਪੁੱਠੇ ਚੱਕਰਾਂ 'ਚ ਪਾਉਣਾ ਹੁੰਦਾ। ਮੈਂ ਤਾਂ ਤੈਨੂੰ ਤਾਂ ਮੈਂ ਦੇਖ ਦੱਸ ਦਿੰਨਾ, ਉਹਨੂੰ ਤਾਂ ਮੈਂ ਤਾਂ ਪਾਉਣਾ। ਵਹਿਮਾਂ ਭਰਮਾਂ ਦੇ ਵਿੱਚ ਕੁਛ ਰੱਖਿਆ? ਰੱਖਿਆ ਕੁਛ? ਕੁਛ ਨਹੀਂ ਰੱਖਿਆ। ਉਹ ਗਾਹਾਂ ਉਹੇ ਜੇ ਤੁਹਾਨੂੰ ਕਰ ਦੂ, ਉਹੇ ਜੀ ਗਾਹਾਂ ਜਵਾਕ ਹੋ ਜਾਣਗੇ। ਚੰਗੀ ਸਿੱਖਿਆ ਤਾਂ ਜਵਾਕਾਂ ਨੂੰ ਕੀ ਦੇਣੀ ਤੀ? ਅੱਜ ਬਾਹਰ ਹੈ, ਅੱਜ ਆਹ ਦਿਨ ਨਹੀਂ ਪਾਉਣਾ ਤੀ, ਅੱਜ ਆਹ ਕੁੜੀ ਤੁਹਾਡੀ ਚੰਗੀ ਪੜ੍ਹੀ ਲਿਖੀ ਹੈ, ਠੀਕ ਹੈ, ਪੜ੍ਹੀ ਲਿਖਿਆ, ਉਹਨੂੰ ਫਿਰ ਸਾਰੇ ਹੀ ਪਤਾ ਹੈ, ਉਹਨੂੰ ਕੀ ਨਹੀਂ ਪਤਾ।
ਪੜ੍ਹੀ ਲਿਖੀ ਮੇਰੀ ਭੈਣ। ਗੋਗੀ ਪਤਾ ਤਾਂ ਠੀਕ ਹੈ, ਪਰ ਤੂੰ ਥੋੜੀ ਜਿਹੀ ਲੁੱਤੀ ਲਾਨਾ ਯਾਰ, ਸਾਡੇ ਤਾਂ ਘਰੇ ਕਲੇਸ਼ ਹੋ ਜਾਂਦਾ ਬਾਈ ਯਾਰ, ਮਰਨ ਵਾਲਾ ਕੰਮ ਹੈ। ਸਾਡੇ ਤਾਂ ਐਂ ਲਾ ਲੈ ਰੋਟੀ ਨਹੀਂ ਪੱਕਦੀ, ਵੀਰ ਵਰਕੇ ਵਹਿਮਾਂ 'ਚ ਨਾ ਪਾਇਆ ਕਰ ਉਹਨੂੰ ਯਾਰ।
ਕਹਿੰਦਾ ਵਹਿਮਾਂ ਚ ਨਾ ਪਾਇਆ ਕਰ। ਉਹ ਮੇਰੀ ਗੱਲ ਸੁਣ ਲੈ, ਇਹ ਚ ਲੂਤੀ ਲਾਉਣ ਵਾਲੀ ਕੀ ਗੱਲ ਆ ਬਈ? ਮੇਰੀ ਗੱਲ ਸੁਣ, ਮੈਂ ਤਾਂ ਜਾਣ ਕੇ ਉਹਦੀ ਝੱਟ ਐਂ ਦੇਖਦਾ, ਉਹ ਹਰੇਕ ਗੱਲ ਤੇ ਉਹਨੂੰ ਮੈਨੂੰ ਐ ਵੀ ਜਿਵੇਂ ਵਹਿਮਾਂ ਚ ਉਹ ਲੋਕਾਂ ਨੂੰ ਆ ਐ ਨਹੀਂ ਐ ਨਹੀਂ, ਮੈਨੂੰ ਐ ਹੁੰਦਾ ਵੀ ਉਹਨੂੰ ਉਸੇ ਤਰੀਕੇ ਠਿੱਟ ਕਰਿਆ ਜਾਵੇ। ਤੁਸੀਂ ਮੈਂ ਤੈਨੂੰ ਉਹਦੇ ਵੀ ਕਹਿੰਦਾ ਉਹਨੂੰ ਸੀਰੀਅਸ ਨਾ ਲਿਆ ਕਰੋ। ਜਦੋਂ ਉਹ ਕਹਿੰਦਾ ਐ ਹੋ ਗਿਆ, ਐ ਹੋ ਗਿਆ, ਉਹਨੂੰ ਕਹਦੇ ਯਾਰ ਤੂੰ ਐ ਕਰ, ਸਾਤੋਂ ਨੀ ਕੁਛ ਬਣਦਾ, ਜਿਹੜਾ ਕੁਛ ਹੋਣਾ ਹੋ ਜਾਣ ਦੇ।
ਗੋਗੀ ਅੱਜ ਦੀ ਗੱਲ ਸੁਣ।
ਸੱਚ ਹੋਰ ਗੱਲ, ਜੇ ਉਹ ਕਹਿੰਦਾ ਹੁੰਦਾ ਮੈਨੂੰ ਐ ਹੋ ਗਿਆ, ਮੈਨੂੰ ਦਵਾਈ ਦਵਾ, ਕਹਿੰਦੇ ਤਾਂ ਬਾਹਰ ਅੱਜ ਤਾਂ ਦਵਾਈ ਨਹੀਂ ਦਵਾਉਣੀ, ਉਹਦੇ ਨਾਲ ਉਵੇਂ ਹੀ ਕਰੋ। ਕੋਈ ਗੱਲ ਹੋ ਜਾਂਦੀ ਹੈ, ਮੰਨ ਲਾ ਉਹਨੂੰ ਭੁੱਖਾ ਮਰ ਦੋ ਚਾਰ ਦਿਨ, ਕਹਿੰਦੇ ਅੱਜ ਤਾਂ ਰੋਟੀ ਆਪ ਚਾਹੇ ਪੁੱਛ ਕੇ ਬਣਾ ਕੇ ਖਾ ਲੀਆਂ, ਅੱਜ ਤਾਂ ਬਾਹਰ ਹੈ ਫਲਾਣੇ ਥਾਂ ਮੈਂ ਰੋਟੀ ਨਹੀਂ ਖਾਣੀ। ਜਦੋਂ ਉਹਦੇ ਨਾਲ ਐਂ ਕਰੋਗੇ ਨਾ ਬੁੜੇ ਜਿਹੇ ਨਾਲ, ਆਪੇ ਸਿੱਧੀ ਲੈਣ ਤੇ ਆਜੂ, ਨਾਲੇ ਵਿੱਚ ਹੀ ਥੋੜੀ ਬੁੜੀ ਜੀ ਹੈ।
ਗੋਗੀ ਗੋਗੀ ਐ ਰੱਬ ਨੂੰ ਵੀ ਜਾਨ ਦੇਣੀ ਐ, ਥੋੜੀ ਮਾਂ ਬਾਪ ਨਾਲ ਕਰਿਆ ਜਾਂਦਾ। ਨਾਲੇ ਲੈ ਅੱਜ ਦੀ ਗੱਲ ਦੱਸਦਾ ਤੈਨੂੰ, ਅੱਜ ਊਂ ਖਾਮ ਖਾਈ ਮੈਨੂੰ ਖੇਤ ਨੀ ਜਾਣ ਦਿੱਤਾ, ਕਹਿੰਦਾ ਬਿਮਾਰੀ ਆ ਗਈ, ਨਾਲੇ ਮੇਰੀਆਂ ਚੱਪਲਾਂ ਲੈ ਗਿਆ, ਨਾਲੇ ਮੇਰੇ ਪੂਰੇ ਡਾਂਗ ਮਾਰੀ, ਥੱਪੜ ਮਾਰਿਆ।
ਓਏ ਓਏ ਉਹ ਤਾਂ ਮੈਂ ਡਰਾਇਆ ਤੀ ਉਹਨੂੰ, ਬੇਕਰਤੂਤਾ ਬੜਾ ਯਾਰ ਥੋੜਾ ਮੈਥੋਂ ਯਾਰ ਕਿੱਥੇ ਕਾਹਲਾ ਗੁੱਸਾ ਕਰ ਗੱਲਾਂ ਕਰ, ਠੀਕ ਹੈ।
ਬਾਈ ਗੋਗੀ ਹੱਥ ਬੰਨ ਕੇ ਬੇਨਤੀ ਹੈ, ਦੇਖ ਇਦਾਂ ਦਾ ਕੰਮ ਮੁੜ ਕੇ ਨਾ ਕਰੀ, ਸਾਡਾ ਤਾਂ ਬਾਈ ਮਰਨ ਹੋ ਜਾਂਦਾ ਦੇਖ।
ਬਾਈ ਮੈਂ ਤਾਂ ਤੈਨੂੰ ਸਿੱਧੀ ਦੱਸਦਾ ਗੱਲ ਆ ਯਾਰ ਦੀਪੇ, ਗੁੱਸਾ ਕਰ ਗੱਲਾਂ ਕਰ, ਠੀਕ ਹੈ।
ਹਾਂ
ਜਿਵੇਂ ਬਾਈ ਉਹ ਸਾਡੇ ਨਾਲ ਕਰਦਾ ਮੈਂ ਤਾਂ ਦੇਖ ਕਰੂੰਗਾ ਤੈਨੂੰ ਚਾਹੇ ਗੁੱਸਾ। ਦੇਖ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਗੱਲ ਸੁਣ ਲੈ, ਤੈਨੂੰ ਕੰਮ ਦੀ ਲੋੜ ਆ ਕਿਸੇ ਦੀ, ਜਦੋਂ ਮਰਜ਼ੀ ਕਹਿ ਦੀ ਦੀਪੇ, ਕਦੇ ਤੈਨੂੰ ਜਵਾਬ ਨਹੀਂ ਦਿੱਤਾ।
ਗੋਗੀ ਐ ਤਾਂ ਆਪਣਾ ਪਿਆਰ, ਐ ਤਾਂ ਆਪਣਾ ਪਿਆਰ ਐ ਤਾਂ ਆਪਾਂ ਭਾਈ ਆ, ਪਰ ਯਾਰ ਸਾਡੇ ਕਨੀ ਦੇਖ ਵੀਰ ਬਣ ਕੇ।
ਚੱਲ ਕੋਈ ਨਾ, ਐ ਨਹੀਂ ਕਰਦੇ ਹੁੰਦੇ ਹਾਂ ਬੌਲਾ।
ਹਾਂ ਚੱਲ ਮਰਨ ਹੋ ਜਾਂਦਾ ਯਾਰ, ਚੱਲਦੇ ਆ ਕਿਤੇ।
ਇਹ ਚਾਰ ਗੇੜੇ ਪਾਥੀਆਂ ਦੇ ਦਈਏ, ਬਾਹਰ ਵਿਚਾਲੇ ਪਈ ਹੈਗੀ, ਖਾਣ ਨੂੰ ਦੇ ਦੇ ਇਹਨਾਂ ਨੂੰ। ਆ ਗਈਆਂ ਜੇ ਤੁਹਾਡੇ ਕੰਮ ਨਿਬੜ ਗਏ ਤਾਂ ਹਲੇ ਰਹਿੰਦੇ ਨੇ ਮਾੜੇ ਮੋਟੇ, ਫੇਰ ਆ ਜਾਂਦੀਆਂ ਜਦੋਂ ਹੋਰ ਦੁਪਹਿਰਾ ਚੜ ਜਾਂਦਾ।
ਅਸੀਂ ਤਾਂ ਟਾਈਮ ਵੇਖ ਕੇ ਤੁਰੀਆਂ, ਮੈਂ ਕਿਹਾ ਚੱਲ ਸਮਾਈ 'ਚ ਹੋ ਗਿਆ ਟਾਈਮ, ਆ ਜਾ ਪਾਕਿਸਤਾਨ 'ਚ ਚੱਲੀਏ ਭਾਬੀ।
ਅੱਛਾ, ਸਵਾਈ ਚ ਖਾਂਦੀਆਂ ਤਾਂ ਮੈਂ ਕਦੇ ਦੇਖੀਆਂ ਨਹੀਂ ਵੀ ਪਣਾਈ ਚ ਖਾਂਦੀ ਹੋ ਕਿ ਸਵਾਈ ਚ ਖਾਂਦੀ ਹੋ।
ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਹੁਣ ਬੇਬੇ, ਹੁਣ ਮੈਨੂੰ ਐਂ ਦੱਸ ਵੀ ਅਸੀਂ ਪਾਥੀ ਚੱਕੀਏ ਜਾਂ ਹਲੇ ਖੜੀਏ?
ਦੇਖ ਲੈ, ਬਾੜੇ ਚ ਆ ਕੇ ਵੀ ਪੁੱਛਦੀਆਂ ਨੇ ਵੀ ਪਾਥੀ ਚੱਕੀਏ ਕਿ ਹਲੇ ਖੜੀਏ। ਸ਼ਰਮ ਦਾ ਘਾਟਾ ਹੀ ਐ, ਰੋਟੀਆਂ ਵਾਲਾ ਪਾਉਣਾ ਤਾਂ ਜਰਕ ਦੇਣ ਫਰੋੜ ਦਿੰਦੀਆਂ ਆ, ਪਾਥੀਆਂ ਨਾਲੇ ਬਣਦੀਆਂ ਨਾ ਉਹ।
ਲੈ ਹੁਣ ਤੂੰ ਹੀ ਤਾਂ ਸਾਨੂੰ ਇੰਨਾ ਕੁਝ ਸਿਖਾਇਆ, ਸਾਨੂੰ ਕਿੱਥੇ ਪਤਾ ਸੀਗਾ ਵੀ ਕਦੋਂ ਟਾਈਮ ਸ਼ੁਭ ਹੁੰਦਾ, ਕਦੋਂ ਸ਼ੁਭ ਹੁੰਦਾ।
ਹਾਂ, ਤੈਨੂੰ ਜ਼ਿਆਦਾ ਰਕਾਨ ਨੂੰ ਸਿਖਾਇਆ, ਹੋਰ ਨਹੀਂ ਸਿਖਾਇਆ ਮੈਂ ਕਿਸੇ ਨੂੰ।
ਟਾਈਮ ਤਾਂ ਬਹੁਤ ਵਧੀਆ। ਭਾਬੀ ਤੂੰ ਕੰਮ ਕਰਾ ਬੇਬੇ ਨਾਲ, ਲੜਨਾ ਨਹੀਂ ਹੈਗਾ। ਚੰਗਾ ਮੈਂ ਆਉਣੀ ਆ।
ਹਾਂ, ਇਹ ਤਾਂ ਹੋ ਗਈ ਤਿੱਤਰ, ਇਹ ਤਾਂ ਕਰਾ ਗਈ ਪਾਥੀਆਂ ਮੇਰੇ ਲੋਟ।
ਠੀਕ ਹੈ, ਚੱਲ ਕੋਈ ਨਾ, ਕਰਾ ਦੂੰ, ਮੈਂ ਕਰਾਉਣੀ ਆ।
ਹਾਂ, ਆ ਮਾਰ ਗਈ ਛਾਲ, ਚੁੱਲ੍ਹੇ ਤੋਂ ਜਾ ਕੇ ਖੜੂਗੀ।
ਆ ਜਾ, ਆ ਜਾ, ਤੂੰ ਕਿਤੇ ਨਹੀਂ ਖੜਦੀ, ਉਰੀ ਆਊਗੀ।
ਚੱਲ
ਗਾਂ
ਆ ਜਾ, ਆ ਜਾ।
ਲਾ ਦੇ।
ਨੀ ਗਾਂ, ਮੇਰੀ ਗੱਲ ਸੁਣ ਨਾ, ਮੇਰੀ ਗੱਲ ਸੁਣ, ਜਦੋਂ ਅਸੀਂ ਸੂਟ ਲੈ ਹੀ ਆਈਆਂ ਸੀ ਫਿਰ ਤੇਰੇ ਤੋਂ ਜਰੇ ਕਿਉਂ ਨਹੀਂ ਗਏ? ਕਿਉਂ ਸਾਡੀ ਬੇਬੇ ਦੇ ਕੰਨ 'ਚ ਫੂਕ ਮਾਰੀ ਐ ਤੂੰ, ਹੈ ਵੀ ਇਹ ਸੂਟ ਲੈ ਕੇ ਆਈਆਂ?
ਲੈ ਜਰ ਨੂੰ ਮੈਂ ਕੀ ਕਹਿਤਾ? ਮੈਂ ਸੂਟ ਲੈ ਕੇ ਆਈ ਸੀ, ਮੈਂ ਤਾਂ ਸਹਿ ਸੁਭਾਅ ਪੁੱਛਣ ਬਾਗੀ। ਹੁਣ ਮੈਨੂੰ ਕੀ ਪਤਾ ਸੀ ਵੀ ਤੁਸੀਂ ਆਪਦੀ ਬੁੜੀ ਨੂੰ ਦੱਸਿਆ ਨਹੀਂ ਹੈਗਾ।
ਭਾਬੀ ਕਾਹਨੂੰ ਨੀ ਤੈਨੂੰ ਪਤਾ, ਤੈਨੂੰ ਪਤਾ ਵੀ ਸਾਡਾ ਟੱਬਰ ਵਹਿਮ ਦਾ ਮਾਰਿਆ ਪਿਆ ਹੈ, ਉਹ ਵਹਿਮ ਭਰਮ ਇੰਨੇ ਕਰਦੇ ਆ। ਤੁਸੀਂ ਡਾਉਂਦੇ ਹੋ ਸਾਡੇ ਟੱਬਰ ਦਾ ਮਜ਼ਾਕ, ਤੇ ਭਾਬੀ ਦਾ ਜਿਉਣਾ ਦੁੱਬਰ ਕਰ ਰੱਖਿਆ ਤੇਰੇ ਮੇਰੇ ਵਰਗੀਆਂ ਨੇ, ਉੱਥੇ ਜਾ ਜਾ ਲੂਤੀਆਂ ਲਾਉਂਦੀਆਂ ਤੁਸੀਂ।
ਲੂਤੀਆਂ ਲਾਉਣ ਨੂੰ ਮੈਂ ਕੋਈ ਗਲਤ ਗੱਲ ਕਹਿਤੀ? ਮੈਂ ਤਾਂ ਰੇਟ ਹੀ ਪੁੱਛਿਆ ਸੀਗਾ ਵੀ ਚੱਲ ਕੀ ਪਤਾ ਤੁਹਾਨੂੰ ਘੱਟ ਲਾਤਾ ਹੋਵੇ, ਮੈਨੂੰ ਵੱਧ ਲਾਤਾ ਹੋਵੇ। ਇਹ 'ਚ ਐਡੀ ਕਿੱਡੀ ਕੁ ਗੱਲ ਹੋ ਗਈ ਭੈਣੇ?
ਇਹੋ ਜਿਹਾ
ਤੂੰ ਵੀ ਉਹੀ ਜੀ ਰਲ ਗਈ। ਪਹਿਲਾਂ ਤੁਹਾਡਾ ਸਾਰਾ ਟੱਬਰ ਬੋਲਦਾ ਸੀ ਇੱਕ ਪ੍ਰੀਤੋ ਨੂੰ ਛੱਡ ਕੇ, ਹੁਣ ਤੂੰ ਵੀ ਲੱਗ ਗਈ ਬੋਲਣ। ਉਹੀ ਕਹਦੇ ਕਰੋ ਵੀ ਸਾਡੇ ਘਰੇ ਨਾ ਆਇਆ ਕਰੋ।
ਚੱਲ ਇਹੀ ਸਮਝ ਲੈ ਫਿਰ ਸਾਡੇ ਘਰੇ ਆਇਆ ਨਾ ਕਰ ਭੈਣੇ, ਜੇ ਆਹੀ ਕੁਛ ਕਰਨਾ ਹੁੰਦਾ ਨਾ, ਨਾ ਆਇਆ ਕਰ, ਖੁਸ਼ੀ ਨੂੰ ਨਾ ਆਇਆ ਕਰ।
ਲੈ ਦੱਸ, ਐਡੀ ਕਿੱਡੀ ਕੁ ਗੱਲ ਹੋ ਗਈ? ਸੂਟ ਦਾ ਰੇਟ ਹੀ ਪੁੱਛ ਲਿਆ ਮੈਂ ਜਾ ਕੇ, ਮੈਨੂੰ ਨਹੀਂ ਪਤਾ ਸੀ ਬਈ ਜੇ ਮੈਨੂੰ
ਨਾ ਫਿਰ ਤੇਰੇ ਹੌਲੀ ਬੋਲ ਲਾ ਪਹਿਲਾਂ ਤਾਂ, ਹੁਣ ਵੀ ਉਹਨੂੰ ਸੁਣਾਉਣੀ ਆ ਵੀ ਗੁੱਤ ਫੜ ਲਿਆ ਕੇ।
ਨਾ ਨਾ, ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਉਹਨੂੰ ਦੱਸਿਆ ਨਹੀਂ ਹੈਗਾ। ਵੀ ਚੱਲ ਘਰੇ ਦੱਸ ਕੇ ਗਈਆਂ ਹੋਣਗੀਆਂ ਸਿਆਣੇ ਬੰਦੇ ਨੂੰ। ਉਹ ਗਲਤੀ ਤੁਹਾਡੀ ਵੀ ਹੈ, ਸਿਆਣੇ ਬੰਦੇ ਨੂੰ ਦੱਸ ਕੇ ਜਾਣਾ ਚਾਹੀਦਾ।
ਮੇਰੀ ਗੱਲ ਸੁਣ, ਤੇਰੀ ਸਿਆਣਾ ਨਾਲ ਕਿੰਨੀ ਕੁ ਬਣਦੀ ਆ? ਤੇਰੇ ਘਰੇ ਵੀ ਸਿਆਣੇ ਹੈਗੇ ਆ, ਤੇਰੀ ਕਿੰਨੀ ਕੁ ਬਣਦੀ ਉਹਨਾਂ ਨਾਲ ਹੈ?
ਉਹ ਤਾਂ ਚੱਲ ਸਾਡੀ ਪਹਿਲਾਂ ਦੀ ਨਹੀਂ ਬਣਦੀ, ਉਹ ਤਾਂ ਅੱਡ ਰਹਿੰਦੇ ਨੇਗੇ।
ਆਪ ਤਾਂ ਤੂੰ ਅੱਡ ਵਿੱਡ ਕਰ ਰੱਖੇ ਆ।
ਹੁਣ ਤੁਹਾਡੀ ਬੁੜੀ ਤਾਂ ਇਕੱਠੇ ਹੀ ਰਹਿੰਦੇ ਹੋ, ਤੁਸੀਂ ਤਾਂ ਇਕੱਠੇ ਰਹਿੰਦੇ ਹੋ ਨਾ।
ਇਕੱਠੇ ਰਹਿੰਦੇ ਆ ਸਾਡੇ ਘਰ ਦਾ ਫਿਰ ਸਾਨੂੰ ਪਤਾ। ਖਬਰਦਾਰ ਜੇ ਅੱਗੇ ਤੋਂ ਤੂੰ ਕੋਈ ਚੁਗਲੀ ਕੀਤੀ ਸਾਡੇ ਘਰੇ ਜਾ ਕੇ। ਹਿਸਾਬ ਲਾ ਲੈ, ਜੇ ਮੇਰੀ ਭਾਬੀ ਤੁਹਾਡੇ ਵਰਗਿਆਂ ਕਰਕੇ ਤੰਗ ਹੋਈ ਨਾ, ਦੇਖ ਲਈ।
ਤੂੰ ਚੁਗਲੀ ਵਾਲੀ ਕਿਹੜੀ ਗੱਲ ਆ ਭੈਣੇ, ਤੂੰ ਹੀ ਗਲ ਪੈਂਦੀ ਫਿਰੀ ਜਾਂਦੀ ਆ। ਚੱਲ ਠੀਕ ਆ, ਫਿਰ ਦੇਖੀ ਜਾਊਗੀ, ਮੈਂ ਵੀ ਡਰਦੀ ਨਹੀਂ ਕਿਸੇ ਤੋਂ।
ਹਾਂ ਜਾ ਤੁਰ ਜਾ ਚੁੱਪ ਕਰਕੇ ਆਪਦਾ।
ਲਾ ਤਾਂ ਗਹਾਰਾ ਦੇਖ ਲੈ, ਸੁਣ ਮਰੀ ਉਹਨੂੰ ਹਟਦੀ ਐ। ਲਿਆ ਲਿਆ ਉਹ ਸੁੰਬਰ ਕੇ ਲਿਆ ਸੁੰਬਰ ਕੇ। ਇਹੀ ਕੰਮ ਕਰਨ ਜੋਗਾ, ਬੰਦੇ ਵਾਲੇ ਕੰਮ ਨਹੀਂ ਹੁੰਦੇ ਤੇਥੋਂ।
ਲਿਆਓ ਨਾ,
ਆ ਬੁੜੀਆਂ ਵਾਲੀਆਂ ਝਾੜੂ ਪੋਚੇ ਵਾਲਾ ਹੁਣ ਕੋਠੀਆਂ ਸਾਹਮਣੇ ਇੱਕ ਦੋ ਮੁਲਾਜ਼ਮਾਂ ਦੀਆਂ, ਵਗ ਜਾ ਕਰ ਸਹਿਰ ਸੂਰ।
ਜਦੋਂ ਜੰਮ ਤਾਂ ਫਿਰ ਇਹੀ ਕਰਨ ਜੋਗਾ ਮੈਂ, ਹੋਰ ਕੀ ਤੂੰ ਮੈਨੂੰ ਡਿਪਟੀ ਲਾਵੇਂਗਾ?
ਹਾਂ, ਪਰ ਸੰਡੇ ਨਾ ਮਾਰ ਵੀਰੇ, ਪਿਆਰ ਨਾਲ ਲਿਆ, ਹੌਲੀ ਹੌਲੀ ਇਕੱਠਾ ਕਰਕੇ ਲਿਆ ਇਹਨੂੰ ਮਾੜਾ ਮੋਟਾ ਸਹਿਜ ਮਤੇ ਨਾਲ, ਠਰਮੇ ਨਾਲ। ਹਾਂ ਦੇਖ ਲੈ ਇੱਧਰ ਆ ਵੀ ਤਿਆਰ ਹੀ ਤੀ ਉਹ ਬਾਪ ਕਾਤਾ ਗੋਹਾ। ਲਿਆ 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 ਕਰਾ ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ, ਕੰਮ ਕੁਮ ਕਰਿਆ ਕਰ ਮਾੜਾ ਮੋਟਾ। ਉਹ ਨੂੰਹ ਰਾਣੀ ਆ, ਘੱਟ ਕਰਦੇ ਵੱਧ ਕਰਦੇ। ਉਹ ਬੱਠਾ ਲਿਆ ਚੱਕ ਕੇ ਗੋਹਾ ਪਾਵਾਂ ਛੱਟ ਕੇ ਚੱਲ।
ਗੋਹਾ ਤਾਂ ਮੈਂ ਸੁੱਟਿਆ, ਮੇਰਾ ਇੱਕ ਕੰਮ ਕਰ ਦੇ ਛੋਟਾ ਜਿਹਾ।
ਹਾਂ।
ਮੈਨੂੰ 2000 ਰੁਪਇਆ ਦੇ ਦੇ।
ਕਿਉਂ?
ਕੱਪੜੇ ਲਿਆਣੇ ਨੇ ਬਈ ਉਹ।
ਨਿਆਣਾ ਮੇਰੇ ਸਾਲੇ, ਕੱਪੜੇ ਨੂੰ ਕੱਪੜੇ ਤਾਂ ਤੇਰਾ ਜਵਾਕ ਬਥੇਰੇ ਲਾਈ ਜਾਂਦਾ ਕੱਪੜਿਆਂ ਤੇ ਤਾਂ। ਉਹ ਜੰਮ ਤਾਂ ਭਾਵੇਂ ਦਾ ਨਿਰੇ ਹੀ ਰੁਪਈਏ, ਨਿਰੇ ਰੁਪਈਏ ਕਮਾਉਂਦਾ ਛੱਡਦਾ ਉਹ, ਕਮਾਉਂਦੇ ਤਾਂ ਕੀ ਕਰਨੇ ਨੇ।
ਦੁਖੀ ਕਰ ਲੈ ਭਾਈ।
ਲੈ ਜਾ ਚੱਕ ਕੇ, ਉਹ ਪਰਾਂ ਛੱਟਿਆ।
ਹਾਂ, ਚੱਕਣ ਜੋਗੀ ਆ।
ਹੋਰ?
ਇਹੀ ਕੰਮ ਕਰਾਉਂਗੇ ਮੇਰੇ ਤੋਂ।
ਦੁੱਧ ਦੇ ਗਲਾਸ ਨੂੰ ਵੀ ਜਵਾਬ ਦੇ ਦਿਆ ਕਰ, ਉਹ ਤਾਂ ਕਹਿੰਦਾ ਨਾ ਮਿੱਠਾ ਘੱਟ ਹੈ।
ਹਾਂ, ਝਾਂਜਰਾਂ ਪਾ ਦੇ ਮੇਰੇ।
ਹਾਂ, ਆਪ ਹੀ ਪਵਾ ਲੇਗਾ ਘੱਗਰੀ ਮੇਰੇ ਸਾਲੇ ਕਿਸੇ ਤੋਂ, ਜੇ ਆਹੀ ਲੱਛਣ ਨੇ।
ਹਾਂ, ਨਾਲੇ ਚੂੜੀਆਂ ਲੈ ਆਈ ਅੱਜ। ਯਾਏ ਤੇਰਾ ਗੋਟੂਆਂ ਗਲ ਕਰਦੇ ਮੇਰਾ ਡਿੱਕ ਅੜ ਗਿਆ ਜਿੱਦਣ।
ਆਹ ਦੇਖ ਲੈ। ਇਹ ਦਾ ਮਾਮਿਆਂ ਤਾਂ ਕਰ ਦਿੰਦਾ ਚੱਜ ਨਾਲ ਹੁੰਦੇ ਲੱਗੀ ਨਾ। ਉਹ ਬੁੜੀਆਂ ਵੀ ਹੁਣ ਤੇਰੀਆਂ ਕਿੰਨਾ ਕੁ ਕਰਨ ਜਾਂ ਨਾਲੇ ਘਰੇ ਕਰਨ ਨਾਲੇ ਇੱਥੇ। ਚੱਲ ਕੂੜਾ ਛੱਡ ਦੂ ਆਪੀ ਉਹ। ਉਹ ਰਾਣੀ ਚੱਲ ਵਧੀਆ ਹੋਇਆ, ਧਾਰਾਂ ਦਾ ਟਾਈਮ ਵੀ ਹੋਣ ਵਾਲਾ। ਜਾ ਕੇ ਚੱਕ ਲਿਆ ਮੈਂ ਬਾਲਟੀ। ਇਹ ਦੇਖ।
ਲੈ ਹੁਣ ਚੁੱਪ ਕਰਕੇ ਬਹਿ ਗਈ, ਕੋਈ ਗੱਲਬਾਤ ਨਹੀਂ ਕਰਦੀ। ਕੀ ਸੋਚਦੀ ਐ ਤਾਂ ਦੱਸ ਦੇ ਪੁੱਤ ਮੈਨੂੰ।
ਸੋਚਣਾ ਕੀ ਆ ਬੇਬੇ, ਮੈਂ ਸੋਚੀ ਜਾਂਦੀ ਆ ਵੀ ਮੈਂ ਤਾਂ ਕੱਲ ਨੂੰ ਵਗ ਜੂੰਗੀ ਨਾਨਕੇ।
ਅੱਛਾ, ਨਾਨਕੀ ਜਾ ਕੇ ਤਾਂ ਤੇਰਾ ਸਰ ਜੂਗਾ। ਮੈਨੂੰ ਐਂ ਦੱਸ ਭਾਈ, ਹੁਣ ਤੈਨੂੰ ਅਸੀਂ ਬਾਹਲਾ ਚਿਰ ਨਹੀਂ ਰੱਖ ਸਕਦੇ, ਹੁਣ ਤਾਂ ਤੇਰਾ ਮਾੜਾ ਮੋਟਾ ਭਾਈ ਕਿਤੇ ਥਾਂ ਟਿਕਾਣਾ ਕਰਾਂਗੇ।
ਬੇਬੇ, ਮੈਨੂੰ ਨਾ ਤੁਹਾਡੇ ਲੱਛਣ ਪਹਿਲਾਂ ਹੀ ਠੀਕ ਨਹੀਂ ਲੱਗਦੇ ਸੀ। ਜਿਹੜੇ ਹਿਸਾਬ ਨਾਲ ਬਾਪੂ ਮੈਨੂੰ ਇੰਨੀ ਜਲਦੀ ਲੈਣ ਗਿਆ ਸੀ ਨਾ, ਮੈਨੂੰ ਪੱਕਾ ਪਤਾ ਤੁਸੀਂ ਮੇਰਾ ਫਾਹਾ ਵੱਢਣ ਨੂੰ ਫਿਰਦੇ ਹੋ। ਨਾ ਹੁਣ ਜੇ ਮੈਂ ਆਈ ਆ ਦੋ ਦਿਨ ਤੁਹਾਡੇ ਤੋਂ ਜਰੀ ਕਿਉਂ ਨਹੀਂ ਜਾਂਦੀ? ਮੈਂ ਤੁਹਾਡੀਆਂ ਅੱਖਾਂ ਚੁੰਬਲਦੀ ਆ ਵੀ ਮੈਨੂੰ ਤੁਸੀਂ ਰਹਿਣ ਨਹੀਂ ਦੇਣਾ।
ਨਹੀਂ ਲੈ ਉਹੀ ਗੱਲ ਹੈ, ਕਹਿੰਦੀ ਮੈਨੂੰ ਫਾਹਾ ਦੇਵੋਗੇ। ਫਾਹਾ ਦੇਣ ਵਾਲੀ ਚ ਕਿਹੜੀ ਗੱਲ ਹੈ ਵੀਰ? ਹੈਂ, ਧੀਆਂ ਭੈਣਾਂ ਕੇ ਜਾਂਦੀਆਂ ਰਹੀਆਂ ਸਹੁਰੇ।
ਕੱਢਣ ਨੂੰ ਫਿਰਦੇ ਹੋ ਤੁਸੀਂ ਬਸ ਮੈਨੂੰ ਵੀ ਛੇਤੀ ਇਹਨੂੰ ਤਾਹ ਦੀਏ, ਜਿੱਥੇ ਜੀ ਕਰਦਾ ਤਾਹ ਦੀਏ ਇਹਨੂੰ।
ਤੂੰ ਤਾਂ ਭਾਈ ਗੱਲ ਚਾਉ ਨਹੀਂ ਦਿੰਦੀ ਦੇਖ।
ਰਹਿਣਾ ਤਾਂ ਤੁਸੀਂ ਸਾਡਾ ਹਰਾਮ ਕੀਤਾ ਪਿਆ ਹੈ। ਉਹ ਬਗਾਨੇ ਪੁੱਤ ਨੂੰ ਤੁਸੀਂ ਉਹੀ ਫਾਹੇ ਟੰਗਣ ਨੂੰ ਫਿਰਦੇ ਹੋ। ਜਦੋਂ ਆਇਆ ਕਰੂਗਾ, ਮੈਨੂੰ ਪਤਾ ਤੁਸੀਂ 100 ਵਹਿਮ ਭਰਮ ਉਹਦੇ ਅੱਗੇ ਰੱਖ ਦਿਆ ਕਰੋਗੇ ਵੇ ਭਾਈ ਆਹ ਰੰਗ ਦੇ ਬੂਟ ਕਾਹਤੋਂ ਪਾ ਲਏ, ਵਿਆਹ ਸ਼ਰਟ ਕਾਹਤੋਂ ਪਾ ਕੇ ਆਇਆ, ਹਾਏ ਨੀ ਕੁੜਗੇ ਆਹ ਸੂਟ ਕਿਉਂ ਪਾ ਲਿਆ। ਨਾ ਭਾਈ, ਮੈਂ ਨੀ ਬਗਾਨੇ ਘਰੇ ਆਪਦੀ ਬੇਇੱਜ਼ਤੀ ਕਰਾ ਸਕਦੀ ਇੰਨੀ।
ਨਹੀਂ ਮੇਰੀ ਤਾਂ ਗੱਲ ਸੁਣ ਲੈ ਵੀਰ, ਮੈਂ ਕਿੰਨਾ ਕੁ ਚਿਰ ਆਂ ਜਿਹੜੀ ਭਰਜਾਈ ਦਾ ਪੱਖ ਕਰਦੀ ਆ, ਉਹ ਤੇਰੀ ਭਰਜਾਈ ਤੇਰੇ ਨਾਲ ਨਹੀਂ ਲੱਗਣੀ, ਮੈਂ ਤੈਨੂੰ ਕੇਰਾਂ ਕਹਿਤਾ। ਮਗਰੋਂ ਤੈਨੂੰ ਕਿਸੇ ਨੇ ਨਹੀਂ ਸਿਆਣਨਾ।
ਭਰਜਾਈਆਂ ਨੀ ਤਾਂ ਵਰਤਣਾ ਇਦੋਂ ਬਾਅਦ ਮੇਰੇ ਨਾਲ।
ਨਹੀਂ ਚੰਗਾ, ਤੈਨੂੰ ਤਾਂ ਭਰਜਾਈਆਂ ਤੇ ਮਾਣ ਹੈ ਪੂਰਾ। ਕੋਈ ਨਹੀਂ ਬਾਈ।
ਸਿਵਿਆਂ 'ਚ ਲੱਤਾਂ ਹੋਈਆਂ ਪਈਆਂ ਤੁਹਾਡੀਆਂ ਤਾਂ ਪਤਾ ਨਹੀਂ ਹੁਣ ਇੱਕ ਜੂਨੀ ਪਾੜਨੀ ਆ ਤੁਸੀਂ ਨਹੀਂ ਪਾੜਨੀ।
ਹਾਂ ਕੁੜੇ ਪਾਣੀ ਲਿਆ ਦੇ ਵੀਰ ਮੈਨੂੰ, ਲਿਆਈ ਕਰਾ ਪਾਣੀ ਪੀ ਲਾ ਮੈਂ।
ਕਿਉਂ, ਕੀ ਹੋ ਗਿਆ ਪਾਣੀ ਨੂੰ?
ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ, ਹਾਏ ਹਾਏ ਇੱਕਦਮ ਜੇ ਜਾਣੀ ਦੀ।
ਲੈ ਬੇਬੇ, ਕੀ ਗੱਲਾਂ ਹੋ ਰਹੀਆਂ ਨੇ ਮਾਮਾ ਧੀਆਂ ਦੀਆਂ?
ਨਹੀਂ ਮਾਮਾ ਜੀ ਤਾਂ ਆਹੀ ਦੁੱਖ ਸੁੱਖ ਕਰਦੇ ਆਂ ਵੀ ਭਾਈ ਹੁਣ ਤੇਰਾ ਕੋਈ ਥਾਂ ਟਿਕਾਣਾ ਕਰਨਾ ਹੈ।
ਬੇਬੇ, ਐਡੀ ਕੀ ਕਾਹਲੀ ਆ ਵਿਆਹ ਕਰਨ ਦੀ?
ਹਾਏ ਹਾਏ
ਹਾਏ,
ਕੀ ਹੋ ਗਿਆ
ਹਾਏ ਹਾਏ,
ਬੇਬੇ?
ਕੀ ਹੋ ਗਿਆ ਬੇਬੇ?
ਦਰਦ ਉੱਠ ਖੜਿਆ। ਹਾਏ
ਬੇਬੇ,
ਹਾਏ
ਬੇਬੇ, ਬੇਬੇ, ਬੇਬੇ,
ਕੀ ਹੋਇਆ ਨੀ ਬੇਬੇ? ਓਹੋ, ਅੱਖਾਂ ਤਾਂ ਖੋਲ ਲੈ ਬੇਬੇ, ਹੋਇਆ ਕੀ ਇਹ ਤਾਂ ਦੱਸ ਦੇ।
ਬੇਬੇ,
ਦਰਦ ਉੱਠ ਖੜਿਆ।
ਕੋਈ ਘਰੇ ਵੀ ਨਹੀਂ ਹੈਗਾ, ਡਾਕਟਰ ਨੂੰ ਬੁਲਾ ਲਿਆਉਂਦੇ ਭੱਜ ਕੇ।
ਲੈ ਭਾਬੀ, ਵਾਰ ਤਾਂ ਦੇਖ ਲੈ ਅੱਜ ਕੀ ਆ। ਡਾਕਟਰ ਨੂੰ ਕਹਿੰਦੇ ਐਸ ਵਾਰ ਘਰੇ ਨਹੀਂ ਵੜੀਦਾ ਹੁੰਦਾ। ਕੀ ਵਾਰ ਅੱਜ?
ਬਾਰ ਬੂਰ ਤਾਂ ਨਹੀਂ ਮੈਨੂੰ ਪਤਾ, ਐਂ ਦੇਖ ਲੈ ਵੀ ਪਣਾਈ ਤੇ ਕਿ ਸਵਾਈ ਤੇ ਟਾਈਮ।
ਹਾਏ
ਤੂੰ ਐਂ ਕਰ, ਇਹਨੂੰ ਸਾਹਮਣੇ ਬਾਹਰੇ ਦੇਖਦੀ ਆ ਬਾਪੂ ਹੋਏ ਜੇ।
ਰਹਿਣ ਦੇ, ਜਦੋਂ ਦਵਾਈ ਦੇਣ ਦਾ ਟਾਈਮ ਹੀ ਨਹੀਂ ਹੈਗਾ ਹਜੇ।
ਹਾਏ
ਕੀ ਪਤਾ ਕੀ ਹੋ, ਕਿਤੇ ਉਹੀ ਨਾ ਅਟੈਕ ਟੂਕ ਹੋ ਜੇ ਬੇਬੇ ਨੂੰ।
ਹਾਏ ਹਾਏ।
ਚੱਲ ਦੇਖ ਲੈ ਫਿਰ ਵੀ, ਮੈਂ ਤਾਂ ਕਹਿੰਨੀ ਆ ਬੇਬੇ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਆਪਾਂ ਨੂੰ।
ਕੋਈ ਨਾ, ਮੈਂ ਦੇਖਦੀ ਆ ਬਾਹਰ।
ਹੈ ਬੇਬੇ, ਕਿਉਂ, ਕੀ ਕਹਿਣਾ ਤੇਰਾ, ਕੀ ਕਹਿਨੀ ਐ?
ਹਾਏ। ਨਹੀਂ, ਮੈਂ ਤਾਂ ਐ ਕਹਿ ਰਹੀ ਹਾਂ, ਨਹੀਂ ਮਾੜਾ ਮੋਟਾ ਕੋਈ ਦੇਖ ਲੋ, ਜੇ ਕੋਈ ਡਾਕਟਰ ਡਾਕਟਰ ਆਉਂਦਾ ਹੈ, ਤਾਂ ਬੁਲਾ ਲੋ।
ਨਹੀਂ, ਮੈਂ ਕਹਿੰਨੀ ਅੱਜ ਐਤਵਾਰ ਆ, ਡਾਕਟਰ ਨਾ ਵਾੜੀਏ ਕਿ ਸ਼ਨੀਵਾਰ ਆ ਸੱਚ?
ਨਹੀਂ, ਐਤਵਾਰ ਤਾਂ ਚੰਗਾ ਹੁੰਦਾ ਹੈ।
ਨਹੀਂ, ਸ਼ਨੀਵਾਰ ਆ।